ਪਏ ਨੇ ਭਾਂਡੇ ਜੇ ਤਾਂ ਦੇਖਾਂ, ਪਾਵਾਂ ਘੁੱਟ ਚਾਹ ਦੀ। ਹੈਂ, ਖਾਲੀ ਐ, ਇਹ ਚ ਵੀ ਨਹੀਂ ਹੈਗੀ। ਨਹੀਂ ਜਸਪ੍ਰੀਤ, ਜਸਪ੍ਰੀਤ।
ਹਾਂ ਬੇਬੇ।
ਪੁੱਤ ਚਾਹ ਨਹੀਂ ਹੈਗੀ?
ਚਾਹ ਬਣਾਈ ਸੀ ਬੇਬੇ, ਬਣਾ ਕੇ ਅਸੀਂ ਪੀ ਲਈ।
ਮੇਰੀ ਨਹੀਂ ਬਣਾਈ ਚਾਹ ਪੁੱਤ?
ਅੱਜ ਤਾਂ ਬੇਬੇ ਇੱਕ ਤਰੀਕ ਆ, ਵੱਡੀ ਨੇ ਬਣਾਉਣੀ ਸੀ ਚਾਹ ਤਾਂ ਤੇਰੀ। ਮੈਂ ਤਾਂ ਬਣਾਈ ਨਹੀਂ ਫਿਰ, ਮੈਂ ਕਿਹਾ ਉੱਧਰ ਪੀਵੇਂਗੀ, ਉਹਨੇ ਬਣਾ ਰੱਖੀ ਹੋਊ, ਪੁੱਛ ਲਾ। ਆ ਜਾ ਕੁੜੀਏ, ਤਾਜ, ਤਾਜ, ਉਰੇ ਆ, ਆ ਜਾ, ਇੱਥੇ ਕੀ ਕਰਦੀ ਹੈਗੀ?
ਆਮਨ ਪੁੱਤ ਚਾਹ ਨਹੀਂ ਬਣਾਈ?
ਬੇਬੇ ਮੈਨੂੰ ਕਿਹੜਾ ਦੱਸਿਆਗਾ, ਮੈਂ ਬਣਾ ਦਿੰਦੀ। ਹੁਣ ਤਾਂ ਮੈਂ ਮੇਰੇ ਪੇਕੇ ਜਾ ਕੇ ਆਉਣੀ ਆ, ਜਾ ਆਪਦੀ ਆਪ ਬਣਾ ਕੇ ਪੀ ਲਾ।
ਚੱਲ ਭਾਈ ਮਰਜ਼ੀ ਹੈ ਤੁਹਾਡੀ, ਦੇਣੀ ਆ ਦੇ ਦੋ ਚਾਹ ਦੀ ਘੁੱਟ।
ਆ ਜਾ ਪੁੱਤ, ਖੜੀ ਹੋ। ਲੈ ਮੌਜ ਨਾਲ ਫੜ ਕੇ ਕੁੜੀ ਨੂੰ ਲੈ ਗਈ, ਕਿੱਡੀ ਕੁ ਗੱਲ ਆ ਵੀ ਜੇ ਜਵਾਕੜੀ ਆ ਬੈਠਦੀ ਆ, ਅਸੀਂ ਕਿਹੜਾ ਖਾਂਦੇ ਆ, ਮੇਰੀ ਕਿਹੜਾ ਧੀ ਨਹੀਂ ਹੈਗੀ।
ਲੈ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਤੀ ਵੀ ਆਹ ਵੀ ਦਿਨ ਦੇਖਣੇ ਪੈਣਗੇ। ਜਦੋਂ ਛੋਟਾ ਮੁੰਡਾ ਹੋਇਆ ਸੀ ਉਦੋਂ ਮੈਂ ਇੰਨੀ ਖੁਸ਼ੀ ਮਨਾਈ ਵੀ ਮੇਰੇ ਦੋ ਪੁੱਤ ਹੋ ਗਏ, ਜੇ ਵੱਡੇ ਨੇ ਰੋਟੀ ਨਾ ਦਿੱਤੀ ਤਾਂ ਮੈਂ ਛੋਟੇ ਕਨੀ ਖਾ ਲੂੰ। ਆਹ ਦੇਖ ਲੈ, ਨਾ ਉਹਨੇ ਚਾਹ ਬਣਾ ਕੇ ਦਿੱਤੀ, ਨਾ ਉਹਨੇ ਚਾਹ ਬਣਾ ਕੇ ਦਿੱਤੀ।
ਮਾਸੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਮਾਸੀ ਠੀਕ ਹੋ?
ਠੀਕ ਆ ਪੁੱਤ।
ਕਿਵੇਂ ਮਾਸੀ ਦੁਖੀ ਚ ਬੋਲੀ?
ਕੀ ਦੱਸਾਂ ਪੁੱਤ, ਇੱਕ ਤਾਂ ਉਹ ਜਾਂਦੀ ਐ, ਕਹਿੰਦੀ ਮੇਰਾ ਪਿਓ ਢਿੱਲਾ, ਮੈਂ ਤਾਂ ਪਤਾ ਲੈਣ ਜਾਂਦੀ ਆ।
ਅੱਛਾ।
ਇੱਕ ਅੰਦਰ ਹੀ ਹੋਊਗੀ।
ਜਸਪ੍ਰੀਤ?
ਹਾਂ, ਮੈਂ ਚਾਹ ਦੀ ਘੁੱਟ ਆਖਿਆ, ਮੈਂ ਕਿਹਾ ਚਾਹ ਦੀ ਘੁੱਟ ਬਣ ਗਈ?
ਅੱਛਾ।
ਕਹਿੰਦੀ ਅਸੀਂ ਤਾਂ ਆਪਦੀ ਬਣਾ ਕੇ ਪੀ ਲਈ। ਮੈਂ ਕਿਹਾ ਮੇਰੀ ਨਹੀਂ ਬਣਾਈ? ਕਹਿੰਦੀ ਇੱਧਰਲੀ ਬਣਾਊਗੀ ਅਮਨ।
ਦੇਖ ਲਾ ਮਾਸੀ, ਇਹ ਵੀ ਦਿਨ ਆਉਣੇ ਸੀ।
ਹਾਂ, ਜੇ ਮੈਂ ਉਹਨੂੰ ਪੁੱਛਿਆ, ਉਹ ਕਹਿੰਦੀ ਮੈਨੂੰ ਤਾਂ ਪਤਾ ਨਹੀਂ ਸੀ, ਮੇਰੇ ਤਾਂ ਯਾਦ ਨਹੀਂ ਸੀ, ਮੈਂ ਤਾਂ ਆਪਦੇ ਪਿਓ ਦਾ ਪਤਾ ਲੈਣ ਜਾਂਦੀ ਹਾਂ, ਤਿਆਰ ਹੋਈ ਜਾਂਦੀ ਹਾਂ।
ਦੇਖ ਲਾ ਮਾਸੀ, ਜੇ ਆਪਣੇ ਮਾਂ ਪਿਓ ਨੂੰ ਬਣਦੇ ਨੇ ਫੇਰ ਪਤਾ ਲੱਗਦਾ ਹੈ।
ਹਾਂ, ਇਹ ਤਾਂ ਹੈ ਧੀਏ।
ਹੁਣ ਢਿੱਡ ਮੱਚਿਆ ਨਾ?
ਮੱਚਦਾ ਪੁੱਤ, ਫਿਰ ਕੀ ਕਰੀਏ। ਇਹਨਾਂ ਨੇ ਤਾਂ ਪੁੱਤ ਮੈਨੂੰ ਵੰਡ ਲਿਆ, ਮਹੀਨਾ ਵੱਡਾ ਰੋਟੀ ਦੇ ਦਿੰਦਾ, ਮਹੀਨਾ ਛੋਟਾ ਰੋਟੀ ਦੇ ਦਿੰਦਾ। ਜਦੋਂ ਤੇਰਾ ਚਾਚਾ ਜਿਉਂਦਾ ਸੀ ਉਦੋਂ ਕਿਸੇ ਦੀ ਹਿੰਮਤ ਨਹੀਂ ਸੀ ਵੀ ਮੈਨੂੰ ਕੁਛ ਬੋਲ ਜਾਣ, ਕਿਉਂ ਪੂਰੇ ਗਰਮ ਸੁਭਾਅ ਦਾ ਸੀ ਉਹ, ਤੱਕਲੇ ਵਾਂਗੂ ਸਿੱਧਾ ਕਰਕੇ ਰੱਖਦਾ ਸੀ ਇਹਨਾਂ ਨੂੰ। 12 ਕਿੱਲੇ ਸੀ, 4 ਕਿੱਲੇ ਸਾਡੇ ਕੋਲੇ ਸੀ, 4-4 ਕਿੱਲੇ ਵੰਡ ਕੇ ਦਿੱਤੇ ਹੋਏ ਸੀ ਇਹਨਾਂ ਨੂੰ। ਜਿੱਥੇ ਜੀ ਕਰਦਾ ਸੀ ਉੱਥੇ ਪੈਸਾ ਲਾਉਂਦੇ ਸੀ, ਛੋਟੇ ਮੁੰਡੇ ਨਾਲ ਠਾਠ ਨਾਲ ਰਹਿੰਦੇ ਸੀ।
4 ਕਿੱਲੇ ਸੀ ਨਾ ਵੱਡੇ ਮੁੰਡੇ ਕੋਲੇ, 2 ਕਿੱਲਿਆਂ ਦਾ ਠੇਕਾ ਲੈ ਕੇ ਅਸੀਂ ਛੋਟੇ ਮੁੰਡੇ ਨੂੰ ਦੇ ਦਿੰਦੇ ਵੀ ਚੱਲ ਭਾਈ ਤੂੰ ਰੋਟੀ ਪਾਣੀ ਦਿੰਦਾ ਸਾਨੂੰ। 2 ਕਿੱਲਿਆਂ ਦਾ ਪੁੱਤ ਠੇਕਾ ਉਹ ਆਪ ਰੱਖ ਲੈਂਦਾ ਸੀ, ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਫੇਰ ਲਿਆ ਦਿੰਦਾ ਉਹ।
ਹੁਣ ਮਾਸੀ ਕਿਸੇ ਤੇ ਡਰ ਨਹੀਂ ਨਾ ਰਿਹਾ।
ਹੋਰ ਪੁੱਤ, ਆਪ ਮਹਾਰੇ ਹੋ ਗਏ ਨਾ।
ਹੋਰ ਕਹਿੰਦੇ ਬੁੜੀ ਇਕੱਲੀ ਹੋ ਰਹਿ ਗਈ।
ਹਾਂ, ਇਹ ਤਾਂ ਤੇਰੀ ਗੱਲ ਸਹੀ ਹੈ ਪੁੱਤ। ਜਦੋਂ ਤੇਰੇ ਚਾਚੇ ਦਾ ਭੋਗ ਸੀ, ਉਹਦੇ ਰਿਸ਼ਤੇਦਾਰਾਂ ਨੇ ਕਹਿਤਾ ਸੀ ਵੀ ਤੁਹਾਡੀ ਮਾਂ ਨੂੰ 1 ਕਿੱਲੇ ਦਾ ਠੇਕਾ ਦੇ ਦਿਆ ਕਰੋ।
ਅੱਛਾ।
ਹੁਣ ਠੇਕਾ ਤਾਂ ਕਾਹਦਾ ਦੇਣਾ ਸੀ ਪੁੱਤ, ਰੋਟੀ ਵੀ ਨਹੀਂ ਦਿੰਦੇ।
ਇਹ ਤਾਂ ਮਾਸੀ ਬਹੁਤ ਮਾੜੀ ਗੱਲ ਹੈ ਇਹਨਾਂ ਦੀ, ਤੈਨੂੰ ਰੋਟੀ ਤਾਂ ਦੇਣੀ ਚਾਹੀਦੀ ਹੈ।
ਮਾੜੀ ਤਾਂ ਹੈਗੀ ਹੋਈ ਹੈ ਪੁੱਤ, ਹੋਰ ਕੀ ਕਰਾਂ? ਜ਼ਮੀਨ ਤਾਂ ਇਹਨਾਂ ਨੇ ਅੱਧੋ ਅੱਧੀ ਵੰਡ ਲਈ, ਮੇਰੇ ਲਵੇ ਤਾਂ ਕੁਛ ਨਹੀਂ ਹੈਗਾ, ਮੈਂ ਖਾਲੀ ਹੱਥ ਹਾਂ। ਇੱਕ ਬਸ ਪਿਲਸਣ ਜ਼ਰੂਰ ਆਉਂਦੀ ਹੈ, ਉਹੀ ਮੈਂ ਦਵਾਈ ਬੂਟੀ ਖਾ ਲੈਂਦੀ ਹਾਂ ਪੁੱਤ। ਜੇ ਪੁੱਤ ਮੇਰੀ ਪਿਲਸਣ ਨਾ ਆਉਂਦੀ ਹੁੰਦੀ, ਫੇਰ ਤਾਂ ਮੇਰਾ ਜਮੀ ਬੁਰਾ ਹਾਲ ਹੋ ਜਾਂਦਾ।
ਮਾਸੀ ਮੈਂ ਗੱਲ ਕਰੂੰ ਜਸਪ੍ਰੀਤ ਨਾਲ।
ਨਾ ਪੁੱਤ, ਤੂੰ ਗੱਲ ਨਾ ਕਰੀਂ, ਐਵੇਂ ਤੇਰੇ ਗਲ ਪੈ ਜਾਣਗੀਆਂ।
ਐਵੇਂ ਮਾਸੀ ਚੁੰਬੜਨਗੀਆਂ?
ਐਵੇਂ ਹੀ ਚਿੰਬੜ ਜਾਂਦੀਆਂ ਨੇ ਇਹ ਤਾਂ।
ਨਾ ਨਾ ਮਾਸੀ, ਇਹ ਤਾਂ ਗੱਲ ਕਰੂੰਗੀ।
ਨਾ ਪੁੱਤ, ਤੂੰ ਗੱਲ ਨਾ ਕਰੀਂ, ਆਖੂਗੀ ਖਾਨੀ ਬੁੜੀ ਨੇ ਉਹਦੇ ਕੋਲੇ ਚੁਗਲੀਆਂ ਕਰਤੀਆਂ।
ਇਹ ਵੀ ਗੱਲ ਮਾਸੀ ਤੇਰੀ ਸਹੀ ਆ।
ਹੋਰ ਪੁੱਤ, ਚੱਲ ਮੇਰੀ ਤਾਂ ਛੱਡ ਪੁੱਤ, ਤੂੰ ਦੱਸ ਕਿਵੇਂ ਐ, ਤੇਰੀ ਸੱਸ ਕਿਵੇਂ ਐ ਪੁੱਤ?
ਹਾਂ ਠੀਕ ਹੈ ਮਾਸੀ, ਉਹ ਤਾਂ ਅੱਠੋ ਅੱਠ ਮਾਰਦੀ, ਪਿਲਸਣ ਲੈਣ ਗਈ ਹੋਈ ਆ।
ਅੱਛਾ ਪੁੱਤ, ਪਿਲਸਣ ਆ ਗਈ?
ਹਾਂ ਮਾਸੀ ਆ ਗਈ।
ਪਿਲਸਣ ਤਾਂ ਪੁੱਤ ਮੈਂ ਵੀ ਲੈਣ ਜਾਣਾ ਸੀ, ਗੱਲ ਕਰ ਮੇਰੇ ਲਵੇ ਕਿਰਾਇਆ ਨਹੀਂ ਹੈਗਾ ਹੁਣ।
ਮਾਸੀ ਤੂੰ ਕਿਰਾਏ ਦੀ ਗੱਲ ਨਾ ਕਰ, ਪਿਲਸਣ ਤੈਨੂੰ ਮੈਂ ਦਵਾ ਦਊਂ ਸਕੂਟਰੀ ਤੇ।
ਚੱਲ ਚੰਗਾ ਪੁੱਤ, ਜਿਉਂਦੀ ਰਹਿ ਧੀਏ, ਦਵਾ ਲਿਆਈ ਮੈਨੂੰ ਪਿਲਸਣ।
ਕੋਈ ਨਾ ਮਾਸੀ, ਦਵਾ ਦਿਆਂ।
ਠੀਕ ਹੈ। ਚੱਲ ਜਿਉਂਦੀ ਰਹੇ ਚਰਨਜੀਤ ਵਿਚਾਰੀ, ਦਵਾ ਲਿਆਈ ਪਿਲਸਣ। ਗਰਮੀ ਵੀ ਬਾਹਲੀ ਸੀ, ਭੀੜ ਵੀ ਬਾਹਲੀ ਸੀ, ਸਕੂਟਰੀ ਤੇ ਬਿੰਦ ਚ ਲੈ ਗਈ, ਬਿੰਦ ਚ ਛੱਡ ਗਈ ਵਿਚਾਰੀ। ਪਾਣੀ ਪੀ ਲਾ ਹੁਣ, ਤੇ ਲੱਗੀ ਪਈ ਆ ਬਾਹਲੀ ਜ਼ਿਆਦੇ।
ਕਿੱਧਰ ਗਈ ਸੀ ਬੇਬੇ, ਕਿੱਧਰੋਂ ਆਈ ਐ?
ਪੁੱਤ ਮੈਂ ਤਾਂ ਪਿਲਸਣ ਲੈਣ ਗਈ ਸੀ ਬੈਂਕ 'ਚ।
ਪੈਨਸ਼ਨ ਕਾਹਨੂੰ ਲੈਣ ਜਾਂਦੀ ਹੁੰਦੀ ਆ ਬੇਬੇ? ਅਗਲਾ ਆਖੂ 12 ਕਿੱਲਿਆਂ ਦੇ ਮਾਲਕ ਨੇ, ਇਹਨਾਂ ਦੀ ਬੁੜੀ ਪੈਨਸ਼ਨ ਲੈਂਦੀ ਫਿਰਦੀ ਐ। ਭੈੜਾ ਲੱਗਦਾ ਬੇਬੇ, ਅਗਲਾ ਕਹਿੰਦਾ ਪੈਨਸ਼ਨ ਲੈਂਦੀ ਫਿਰਦੀ ਐ ਇਹਨਾਂ ਦੀ ਬੁੜੀ।
ਬੇ
ਐਵੇਂ ਨਾ ਜਾਇਆ ਕਰ।
ਹੋਰ ਕੀ ਕਰਾਂ, ਦਵਾਈ ਬੂਟੀ ਨੂੰ ਵੀ ਪੈਸੇ ਚਾਹੀਦੇ ਨੇ ਪੁੱਤ। ਤੈਨੂੰ
1500 ਨਾਲ ਦੱਸ ਕੀ ਹੋ ਜੂ?
1500 ਨਾਲ ਕੀ ਨਹੀਂ ਹੋ ਜੂਗਾ ਪੁੱਤ, ਮਹੀਨੇ ਦੀ ਦਵਾਈ ਆ ਜੂਗੀ ਮੇਰੀ।
ਆ ਆ ਜੂਗੀ ਦਵਾਈ।
12 ਕਿੱਲਿਆਂ ਨੂੰ ਕੀ ਕਰਾਂ, ਟੁਕੜਾ ਤਾਂ ਟਾਈਮ ਸਿਰ ਨਹੀਂ ਮਿਲਦਾ।
ਕਿਉਂ ਰੌਲਾ ਪਾ ਰੱਖਿਆ, ਕਿਹਦੇ ਨਾਲ ਬੋਲੀ ਜਾਂਦੇ ਸੀ?
ਉਹ ਬੇਬੇ ਸੀ ਯਾਰ, ਪੈਨਸ਼ਨ ਲੈ ਕੇ ਆਈ ਐ। ਮੈਂ ਕਿਹਾ ਤੈਨੂੰ ਕੀ ਲੋੜ ਆ ਪੈਨਸ਼ਨ ਲੈਣ ਦੀ, 12 ਕਿੱਲਿਆਂ ਦੇ ਮਾਲਕ ਆਪਾਂ, ਭੈੜਾ ਲੱਗਦਾ। ਅਗਲਾ ਕਹਿੰਦਾ ਇਹਨਾਂ ਦੀ ਬੁੜੀ ਨੂੰ ਤੁਰੀ ਫਿਰਦੀ ਐ ਪੈਨਸ਼ਨ ਲੈਂਦੀ।
ਤੇ ਹੋਰ ਮੈਂ ਤਾਂ ਆਪ ਕਿੰਨੀ ਵਾਰੀ ਕਿਹਾ, ਊਈਂ ਜਲੂਸ ਕੱਢਦੀ ਫਿਰੀ ਜਾਂਦੀ ਆ ਬੇਬੇ ਤਾਂ ਪਿੰਡ 'ਚ।
ਹੋਰ ਉਹੀ ਤਾਂ ਗੱਲ ਐ।
ਹੁਣੀ ਲੈ ਕੇ ਆਈ ਹੈ ਪਿਲਸਣ?
ਹੁਣੇ ਆਈ ਐ, ਹਜੇ ਪਾਣੀ ਪੀਣ ਆਈ ਹੋਣੀ।
ਅੱਛਾ।
ਬੋਲੀ ਜੀ ਨਹੀਂ ਮੇਰੇ ਨਾਲ ਚੱਜ ਨਾਲ, ਬੁੜਬੁੜ ਜੇ ਕਰਦੀ ਲੰਘ ਗਈ। ਨਾ ਮੈਨੂੰ ਐਂ ਦੱਸ, ਕੋਈ ਗੱਲ ਹੋਈ ਐ ਤੁਹਾਡੇ ਨਾਲ?
ਗੱਲ ਕੀ ਹੋਣੀ ਸੀ, ਮੈਂ ਦੱਸਦੀ ਆਂ। ਬੇਬੇ ਮੈਨੂੰ ਸਵੇਰੇ ਕਹਿੰਦੀ ਆ ਕਿ ਚਾਹ ਨਹੀਂ ਬਣਾਈ। ਮੈਂ ਕਿਹਾ ਬੇਬੇ ਮਹੀਨਾ ਪੂਰਾ ਹੋ ਗਿਆ, ਹੁਣ ਉੱਧਰ ਚਾਹ ਰੋਟੀ ਖਾ ਤੂੰ ਆਪਦੀ।
ਅੱਛਾ ਅੱਛਾ, ਬਣਾ ਕੇ ਦੇਣੀ ਸੀ ਫਿਰ ਉਹਨੇ, ਉਹਦੀ ਗਲਤੀ ਆ ਤਾਂ।
ਤੇ ਹੋਰ ਆਪ ਚੱਕ ਕੇ ਝੋਲਾ ਮੌਜ ਨਾਲ ਤੁਰ ਗਈ।
ਅੱਛਾ, ਕਿੱਧਰ ਭੱਗ ਗਈ?
ਆਪਦੇ ਪਿਓ ਦਾ ਪਤਾ ਲੈਣ ਗਈ ਹੈ, ਬਿਮਾਰ ਜਿਹਾ ਸੀ।
ਅੱਛਾ, ਫਿਰ ਆਪਣੀ ਤਾਂ ਕੀ ਗਲਤੀ ਆ, ਆਪਣਾ ਤਾਂ ਮਹੀਨਾ ਪੂਰਾ ਹੋ ਗਿਆ।
ਹੂੰ। ਹਾਂ, ਕਹਿੰਦੀ ਹੈ ਕਿ ਆਪੇ ਬਣਾ ਕੇ ਖਾ ਲਈ, ਬੇਬੇ ਨੇ ਪਤਾ ਨਹੀਂ ਆਪੇ ਬਣਾਇਆ ਪਤਾ ਨਾ, ਉਹ ਤਾਂ ਮੈਨੂੰ ਪਤਾ ਨਹੀਂ।
ਚਲੋ।
ਤੇਰੇ ਮਾਮੇ ਹੋਰਾਂ ਨੂੰ ਤਾਂ ਦੁਪਹਿਰਾ ਕਰਵਾਤਾ।
ਤਾਜੇ ਪੈਸੇ ਕਿੱਥੋਂ ਲਈਆਂ? ਦਾਦੀ ਤੋਂ। ਮੰਮਾ, ਮੈਨੂੰ ਵੀ ਪੈਸੇ ਦਿਓ।
ਪੁੱਤ, ਤੈਨੂੰ ਇੰਨੀਆਂ ਚੀਜ਼ਾਂ ਤਾਂ ਮੈਂ ਖਵਾ ਕੇ ਲਈਆਂ, ਹਲੇ ਪੈਸਿਆਂ ਦੀ ਘਾਟ ਰਹਿ ਗਈ।
ਮੈਨੂੰ ਨਹੀਂ ਪਤਾ।
ਜਾ ਫਿਰ ਐਂ ਕਰ, ਉਹ ਬੈਠੀ ਆ ਤੇਰੀ ਦਾਦੀ, ਪੈਨਸ਼ਨ ਲੈ ਕੇ ਆਈ ਹੋਣੀ, ਉਹ ਤੋਂ ਲਿਆ, ਭੱਜ।
ਦਾਦੀ, ਦਾਦੀ, ਮੈਨੂੰ 10 ਰੁਪਏ ਦੇ ਦੇ।
ਕੁੜੇ ਆ ਗਈ ਤੂੰ, ਮੈਂ ਕਿੱਥੋਂ ਦੇਵਾਂ, ਹੈ ਹੀ ਨਹੀਂ ਮੇਰੇ ਲਵੇ ਤਾਂ।
ਹੁਣੀ ਤਾਂ ਪੈਨਸਲ ਲੈ ਕੇ ਆਈ ਆ।
ਕੁੜੇ ਕਿਹਨੇ ਕਿਹਾ ਤੈਨੂੰ?
ਮੰਮਾ ਨੇ।
ਆਹੋ, ਮੰਮਾ ਨੇ ਕਿਹਾ। ਕੁੜੇ ਗਈਆਂ ਤੇ ਤੁਸੀਂ, ਤੇਰਾ ਨਾਨਾ ਕਿਵੇਂ ਆ, ਠੀਕ ਹੈ?
ਦੇ ਦੇ। ਹੂੰ।
ਫਿਰ ਤੇਰੀ ਨਾਨੀ ਨੇ ਕੁਛ ਦਿੱਤਾ ਨੀ ਤੁਹਾਨੂੰ?
ਨਾ।
ਲੈ ਫੜ, ਦੇ ਦੇਣੀ ਆ। ਤੇਰਾ ਚਾਚਾ ਤਾਂ ਕਹਿੰਦਾ ਕਿ ਪਿਲਸਣ ਮਾਂ ਕਾਹਨੂੰ ਲੈ ਕੇ ਆਉਣੀ ਸੀ, ਆ ਕੇ 12 ਕਿੱਲਿਆਂ ਦੇ ਮਾਲਕਾਂ। ਪੁੱਛਣ ਵਾਲਾ ਹੋਵੇ 12 ਕਿੱਲੇ ਕਿਵੇਂ ਫੂਕਣੇ ਨੇ, ਟੁਕੜਾ ਤਾਂ ਮੈਨੂੰ ਮਿਲਦਾ ਨਹੀਂ ਹੈਗਾ। ਮਾਂ ਤਾਂ ਵੰਡ ਲਈ ਸੀ ਆ ਕਿ ਮਹੀਨਾ ਮਹੀਨਾ ਰੋਟੀ ਦੇ ਦਿਆਂਗੇ। ਹੈਂ, ਹੁਣ ਜੇ ਇੱਕ ਦਿਨ ਵੀ ਵੱਧ ਹੋ ਜੇ, ਇੱਕ ਦੂਜੀ ਰੋਟੀ ਨਹੀਂ ਪਕਾਉਂਦੀ, ਨਾ ਕਰੇ ਚਾਹ, ਆਖੂ ਉਹ ਕਰੂਗੀ ਜਿਹਦੀ ਵਾਰੀ ਹੈ। ਭੱਗ ਜਾ, ਦੱਸ ਨਾ ਲਈ ਮਾਂ ਨੂੰ।
ਦੱਸੂਗਾ।
ਲੈ ਕੇ ਦੱਸੂਗੀ, ਇਹ ਤਾਂ ਆਪ ਮਾਵਾਂ ਵਰਗੀਆਂ ਨੇ, ਚਾਰ ਚੰਦੇ ਉੱਤੋਂ ਦੀ ਨੇ, ਉਹ ਫੇਰ ਆਉਂਦੀ ਹੈ।
ਦਾਦੀ, ਦਾਦੀ, ਤੂੰ ਤਾਂ ਤਾਈ ਨੂੰ ਦਾ 20 ਰੁਪਏ ਦਿੱਤੇ ਆ, ਮੈਨੂੰ 10 ਰੁਪਏ ਦਿੱਤੇ ਆ, ਮੈਨੂੰ 10 ਰੁਪਏ ਹੋਰ ਦੇ।
ਨਾ ਪੁੱਤ, ਹੋਰ ਤਾਂ ਹੈ ਨਹੀਂ, ਦਵਾਈ ਨੂੰ ਘੱਟ ਜਾਣਗੇ ਪੁੱਤ ਮੇਰੇ ਲਵੇ।
ਮੈਨੂੰ ਨਹੀਂ ਪਤਾ, ਦੇ।
ਚੰਗਾ ਦੇ ਦੇਣੀ ਆ, ਤੁਸੀਂ ਤਾਂ ਹੀ ਮਾਰੂੰਗੀ ਆ, ਫੜ। ਚੰਗਾ ਮੇਰੀ ਗੱਲ ਸੁਣ, ਮੈਂ ਤੈਨੂੰ ਗੱਲ ਦੱਸਾਂ ਇੱਕ। ਤੇਰੇ ਪਾਪੇ ਹੋਰਾਂ ਨੂੰ ਨਾ ਤੁਹਾਡਾ ਦਾਦਾ ਜਮਾ ਨਹੀਂ ਸੀ ਦਿੰਦਾ ਕੋਈ ਰੁਪਈਆ। ਮੈਂ ਕੱਪੜੇ ਸਿਉਂ ਸਿਉਂ ਕੇ ਉਹਨਾਂ ਦੇ ਸ਼ੌਂਕ ਪੂਰੇ ਕਰਦੀ ਸੀ, ਮੈਂ ਦਿੰਦੀ ਹੁੰਦੀ। ਤੁਹਾਡੀਆਂ ਮਾਵਾਂ ਤੋਂ ਲੈ ਲਿਆ ਕਰੋ, ਲੱਗ ਜਾਣ ਕੰਮ ਕਰਨਾ।
ਉਹ ਤਾਂ ਰੰਦੀ ਨਹੀਂ।
ਦੰਦੀਆਂ ਕਿਉਂ ਨਹੀਂ, ਕੰਮ ਕਰ ਲੈਣਾ। ਮੈਂ ਰੱਖੀਆਂ ਨੇ, ਦੁੱਧ ਪਾਉਂਦੀਆਂ ਨੇ ਬਥੇਰਾ। ਹੈ ਕਿਉਂ ਨਹੀਂ, ਸਭ ਕੁਛ ਹੈ। ਉਹ ਤੇਰਾ ਪਿਓ ਹੈਗਾ, ਬਥੇਰੇ ਪੈਸੇ ਭੇਜਦਾ। ਜਿੱਦੇ ਕਦੇ ਆਉਂਦਾ ਗੇੜਾ ਲਾ ਕੇ ਗੱਡੀ ਦਾ, ਉਹਦੇ 10-10 ਹਜ਼ਾਰ ਦੀ ਗੁੱਟੀ ਦੇ ਜਾਂਦਾ ਤੇਰੀ ਮਾਂ ਨੂੰ, ਖਾ ਜਾਂਦੀ ਹੈ ਸਾਰੇ। ਆਈ ਨਹੀਂ ਪਤਾ ਜਮ੍ਹਾਂ ਕਰਾਉਂਦੀ ਹੋਵੇ, ਬਥੇਰੇ ਪੈਸੇ ਲਿਆਉਂਦਾ ਉਹ।
ਪੁੱਛ ਰਹੀ ਆ ਮੰਮਾ ਨੂੰ ਜਾ ਕੇ ਵੀ ਮੈਂ ਇੰਨੇ ਪੈਸੇ ਆ ਤੇਰੇ ਕੋਲੇ।
ਲੈ ਕੁੜੇ, ਇਹ ਤਾਂ ਉਦੋਂ ਪਟਕ ਡੂੰਡਾ ਹੈ, ਕਿਤੇ ਹੋਰ ਦੱਸ ਦੇ ਜਾ ਕੇ, ਉਹ ਲੜਾਈ ਪਵਾਊਗੀ। ਜਿਹੜਾ ਮਾੜਾ ਮੋਟਾ ਟੁਕੜਾ ਦਿੰਦੀਆਂ ਨੇ ਕਿਤੇ ਉਹ ਤੋਂ ਵੀ ਜਾਵਾਂ। ਸਿਆਪਾ ਛੇੜ ਲਿਆ ਮੈਂ ਤਾਂ ਇਹਨੂੰ ਕਹਿ ਕੇ ਕੁੜੀ ਜੀ ਨੂੰ।
ਮੰਮਾ, ਮੈਨੂੰ ਪੈਸੇ ਦੇ, ਦਾਦੀ ਨੇ ਕਿਹਾ ਤੇਰੇ ਕੋਲੇ ਬਾਹਲੇ ਪੈਸੇ ਆ, ਡੈਡੀ ਤੈਨੂੰ ਰੋਜ਼ ਲਿਆ ਕੇ ਦਿੰਦਾ।
ਲੈ ਲਿਆ ਕੇ ਦਿੰਦਾ ਪੁੱਤ ਪੈਸੇ, 10 ਦਿਨਾਂ ਬਾਅਦ ਕਿਤੇ ਆਉਂਦਾਗਾ। ਇੰਨੇ ਪੈਸੇ ਦੱਸ ਦੀ ਬੈਂਕ ਲੱਗੀ ਹੋਈ ਹੈਗੀ, ਉਹਨੇ ਤਾਂ ਭੇਜਤਾ ਤੈਨੂੰ ਲਾ ਕੇ ਉਂਗਲ। ਮੈਂ ਕਰਦੀ ਉਹਦੇ ਨਾਲ ਗੱਲ, ਕਲੇਸ਼ ਦੀ ਜੜ ਫਿਰ ਕਹਿੰਦੀਆਂ ਨੇ ਨੂੰਹਾਂ ਮਾੜੀਆਂ ਨੇ। ਬੈਠੀ ਕੰਨ ਭਰੀ ਜਾਂਦੀ ਰਹਿੰਦੀ ਹੈ, ਜਵਾਕਾਂ ਨੂੰ ਵੀ ਨਹੀਂ ਬਖਸ਼ਦੀ। ਕੁੜੇ ਉੱਥੇ ਪੜ ਲਾ ਜਾ ਕੇ, ਪ੍ਰਨੀਤ ਮੰਗਰੀ ਆ ਗਈ ਤੂੰ, ਬਹਿ ਜਾ ਉੱਥੇ, ਆਉਣੀ ਆ ਮੈਂ। ਨਾ ਬੇਬੇ ਤੈਨੂੰ ਕੀ ਹੋਇਆਗਾ? ਉਹ ਜਵਾਕਾਂ ਦੇ ਕੰਨ ਭਰਨ ਲੱਗ ਗਈ। ਚੱਲ ਕਿੱਡੀ ਕੁ ਗੱਲ ਆ ਜੇ 10 ਰੁਪਏ ਮੰਗ ਲਏ, ਤੂੰ ਦੇ ਦੇ ਚੁੱਪ ਕਰਕੇ। ਉਹ ਕਿ ਤੇਰਾ ਤਾਂ ਪਿਓ ਇੰਨੇ ਨੇ ਪੈਸੇ ਕਮਾ ਕੇ ਲਿਆਉਂਦਾ, ਰੋਜ਼ ਫੜਾ ਕੇ ਜਾਂਦਾ।
ਕੁੜੇ ਮੈਂ ਕਿੱਥੋਂ ਦੇ ਦਾਂ, ਮੇਰੇ ਤਾਂ ਆਪਣੀ ਦਵਾਈ ਦੇ ਪੂਰੇ ਹੁੰਦੇ ਹੈਗੇ।
ਫਿਰ ਕਿੱਡੀ ਕੁ ਗੱਲ ਆ, 10 ਰੁਪਏ ਦੇ ਤੇ ਫਿਰ ਕੰਨ ਤਾਂ ਨਾ ਭਰ ਉਹਨਾਂ ਦੇ।
ਚੱਲ ਦੇ ਤੇ ਫਿਰ ਮੈਂ ਪਹਿਲਾਂ ਉਹ ਵੱਡੀ ਨੇ ਦੂਜੀ ਨੇ ਭੇਜਤੀ, ਹੁਣ ਫਿਰ ਤੈਂ ਭੇਜਤੀ ਆ ਕੇ।
20 ਰੁਪਏ ਨਾਲ ਤਾਂ ਤੇਰੀ ਕਿਤੇ ਕੋਠੀ ਨਾ ਢਹਿ ਜੇ, ਸਾਡੀ ਪੈਣ ਨਹੀਂ ਲੱਗੀ, ਤੇਰੀ ਢਹਿਣ ਨਹੀਂ ਲੱਗੀ।
ਮੈਨੂੰ ਤਾਂ 20-20 ਰੁਪਏ ਸਹਾਈ ਨੇ ਵੀਰ।
ਵਿਚਾਰਾ ਉਹ ਉੱਥੇ ਬੈਠਾ ਗਾ, ਮਹੀਨਾ ਮਹੀਨਾ ਆਉਂਦਾ ਨਹੀਂ ਘਰੇ ਹੈ। ਦੱਸ ਅਸੀਂ ਕੀ ਬਣਾ ਲਿਆ, ਕੋਈ ਕੋਠੀ ਪਾ ਲਈ? ਉੱਥੇ ਹੀ ਬੈਠੇ ਆ ਇੱਕ ਕਮਰੇ 'ਚ।
ਫਿਰ ਆਈ ਕਿਹਾ ਵੀ ਬਥੇਰੇ ਪੈਸੇ ਲਿਆਉਂਦਾ ਭਾਈ ਤੇਰਾ ਪਾਪਾ।
ਫਿਰ ਐਂ ਤਾਂ ਨਹੀਂ ਮੈਂ ਡੇਗਣੇ, ਕਬੀਲਦਾਰੀਆਂ ਨੇ, ਸਾਰਾ ਦਿਨ ਦਵਾਈਆਂ ਤੇ ਲੱਗੀ ਜਾਂਦੇ ਨੇ ਪੈਸੇ ਮੇਰੇ।
ਕਬੀਲਦਾਰੀਆਂ ਨੇ, ਤੁਸੀਂ ਆਣੀਆਂ ਕਬੀਲਦਾਰੀਆਂ ਨੇ, ਕਾਹਨੂੰ ਚਲਾਈਆਂ ਨੇ ਕਦੇ ਕਬੀਲਦਾਰੀਆਂ ਸੀ ਨੇ।
ਪਤਾ ਨਹੀਂ ਕਿਹਾ ਜਿਹਾ ਦੰਦਾ ਗਾ, ਸਾਰਾ ਦਿਨ ਦੰਦਾ ਰੱਖ ਗਿਆ, ਉਹ ਪੈਸੇ ਕਮਾਉਂਦਾ, ਉਹ ਪੈਸੇ ਕਮਾਉਂਦਾ, ਉਹ ਜਿਹੜੇ ਕਮਾ ਕੇ ਲਿਆਉਂਦਾ ਮੇਰੇ ਉੱਤੇ ਹੀ ਲੱਗੀ ਜਾਂਦੇ ਨੇ। ਕਦੇ ਜਵਾਕੜੀ ਬਿਮਾਰ ਹੋ ਜਾਂਦੀ ਆ।
ਲੱਗਣਗੇ ਹੀ ਫਿਰ, ਤੁਸੀਂ ਕੀ ਭਲੀ ਪਤੋਂ।
ਭਲੀ ਪਾ ਤੂੰ ਚੁੱਪ ਕਰਕੇ ਰੋਟੀ ਤਾਂ ਇੱਥੋਂ ਵੀ ਨਹੀਂ ਖਾਧੀ ਜਾਂਦੀ।
ਨਹੀਂ ਤੁਸੀਂ ਦੇਣ ਵਾਲੀਆਂ ਨਹੀਂ ਹੈਗੀਆਂ ਰੋਟੀ, ਜੇ ਮਹੀਨਾ ਮਹੀਨਾ ਵੰਡ ਲਈ ਸੀ ਫਿਰ ਦੰਦੀਆਂ ਤਾਂ ਸਹੀ ਸਹੀ।
ਤੇ ਫਿਰ ਕੀ ਹੋ ਗਿਆ ਜੇ ਮੈਂ ਪਿੰਡ ਵਗ ਗਈ ਇੱਕ ਦਿਨ ਨਾਲ?
ਪਿੰਡ ਤਾਂ ਬਾਗੀ, ਉਹ ਦੂਜੀ ਤਾਂ ਹੈਗੀ ਤੀ
ਨਾ ਬੋਲਣ ਨੂੰ ਮਰਦੀ, ਉਹ ਦੇ ਦਿੰਦੀ ਰੋਟੀ, ਕਿੱਡੀ ਕੁ ਗੱਲ ਆ ਗਈ।
ਮੈਂ ਤਾਂ ਫਿਰ ਉਹਨੂੰ ਕਿਹਾ ਤਾਂ ਹੈਗਾ ਤੀ ਜੇ ਇੱਕ ਦਿਨ ਬੰਦਾ ਵੱਧ ਰੋਟੀ ਵੀ ਖਾ ਲੇ, ਦੋ ਰੋਟੀਆਂ ਵੱਧ ਵੀ ਪੱਕ ਜਾਂਦੀਆਂ ਨੇ, ਕੋਈ ਆਇਆ ਗਿਆ ਵੀ ਆ ਜਾਂਦਾ, ਕੁੱਤੇ ਨੂੰ ਵੀ ਪਾ ਦਿੰਦੇ ਆ, ਮੇਰੀ ਕੁੱਤੇ ਨਾਲ ਵੀ ਜੂਨ ਭੈੜੀ।
ਨਾ ਮੇਰੀ ਗੱਲ ਸੁਣ, ਮਹੀਨਾ ਮਹੀਨਾ ਜੇ ਵੰਡਿਆ ਕਦੇ ਪਤਾ ਵੀ ਨਹੀਂ ਲੱਗਣ ਦਿੱਤਾ ਜਦੋਂ ਸਾਡੀ ਵਾਰੀ ਹੁੰਦੀ ਆ। ਆ ਐਤਕੀ ਮਾੜਾ ਜਿਹਾ ਚੱਲ ਮੇਰਾ ਪਿਓ ਬਿਮਾਰ ਹੋ ਗਿਆ, ਕਿੱਡੀ ਕੁ ਗੱਲ ਆ, ਕਿਸੇ ਨੂੰ ਵੀ ਮਜਬੂਰੀ ਪੈ ਸਕਦੀ ਆ। ਜੇ ਭਾਈ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਤੈਨੂੰ ਚਾਹ ਬਣਾ ਕੇ ਦਿੰਦੀ, ਰੋਟੀ ਵੀ ਬਣਾ ਕੇ ਦਿੰਦੀ। ਬਾਕੀ ਤੇਰੇ ਕਿਹੜਾ ਹੱਥ ਟੁੱਟੇ ਨੇ, ਸਾਰਾ ਸਮਾਨ ਪਿਆ ਸੀ, ਤੂੰ ਬਣਾ ਕੇ ਖਾ ਲੈਂਦੀ, ਐਡੀ ਕਿਹੜੀ ਗੱਲ ਹੋ ਗਈ ਸੀ? ਇੱਕ ਦਿਨ ਚ ਹੀ ਜਲੂਸ ਕੱਢਤਾ।
ਕੱਢ ਤਾਂ ਜਲੂਸ, ਤੁਸੀਂ ਦੋਨੀ ਨੀ ਭਲੀ ਮਾਨਸਾਂ ਹੈਗੀਆਂ।
ਨਾ ਕੀ ਗੱਲ ਨੀ, ਤੁਸੀਂ ਆਪਦੀ ਲੜਾਈ 'ਚ ਮੈਨੂੰ ਘੜੀਸੀ ਜਾਂਦੀ ਹੋ।
ਮੈਂ ਤੈਨੂੰ ਕੀ ਕਹਿਤਾ? ਤੂੰ ਹੀ ਸਿਰ ਤੇ ਚੜੀ ਜਾਂਦੀ ਆ।
ਹੋਰ ਹੁਣ ਮੈਨੂੰ ਸਾਰਾ ਕੁਝ ਸੁਣੀ ਜਾਂਦਾ ਸੀ ਅੰਦਰ।
ਸੁਣੀ ਜਾਂਦਾ ਸੀ ਤੈਨੂੰ।
ਅੱਗੇ ਇੱਕ ਦਿਨ ਰੋਟੀ ਨਹੀਂ ਦੇ ਸਕਦੀ, ਕੀ ਗੱਲ ਕਿਉਂ ਦੇਵਾਂ ਮੈਂ ਜਦੋਂ ਵਾਰੀ ਨਹੀਂ ਸੀ ਮੇਰੀ?
ਫਿਰ ਇੱਕ ਦਿਨ ਦੀ ਖਾਤਰ ਮੇਰਾ ਜਲੂਸ ਕੱਢਤਾ, ਐਡੀ ਕੀ ਗੱਲ ਸੀ? ਤੂੰ ਦੇ ਦਿੰਦੀ ਰੋਟੀ।
ਫਿਰ ਉਹ ਤਾਂ ਉਹਨੂੰ ਕਹਿ, ਤੂੰ ਮੈਨੂੰ ਕਿਉਂ ਘੜੀਸਦੀਆਂ ਵਿੱਚ?
ਪਲੀਜ਼।
ਨਾ ਕੀ ਜਲੂਸ ਕੱਢਤਾ ਨੀ, ਤੂੰ ਬਾਹਲੀ ਬੋਲਣ ਜਾਣਦੀ ਆ ਹੈ। ਕੋਈ ਜਲੂਸ ਨਹੀਂ ਕੱਢਿਆ, ਮੈਂ ਮਾਰਦੀ ਆ।
ਹਾਂ ਫਿਰ ਖਾ ਲਾ ਫੁਲਕੇ ਐਸੇ ਤੋਂ, ਇਹੀ ਲਾ ਕੇ ਦਊ ਤੈਨੂੰ ਪਰੌਂਠੇ।
ਕੋਈ ਨੀ।
ਮੇਰੀ ਵਾਰੀ ਨਹੀਂ ਹੈਗੀ ਬੀਬਾ, ਲਾ ਕੇ ਦੇ।
ਤੂੰ ਤਾਂ ਵਿੱਚੋਂ ਹੀ ਫਸਦੀ ਤੁਰੀ ਫਿਰਦੀ ਰਹਿੰਦੀ ਆ।
ਬਾਹਲੀ ਸਿਆਣੀ। ਮੈਂ ਫਸਦੀ ਨਹੀਂ ਹੈਗੀ, ਤੂੰ ਮੇਰਾ ਵੇਰਵਾ ਪਾਉਣੀ ਆ ਵਿੱਚ, ਕਿਉਂ ਮੇਰਾ ਨਾਂ ਲੈਂਦੀ ਆ ਤੂੰ ਵਿੱਚ?
ਤੈਨੂੰ ਕੋਈ ਕਹਿੰਦਾ ਨਹੀਂ ਕਰਦਾ ਨਹੀਂ।
ਆਹ ਕਹਿੰਦਾ ਨਹੀਂ, ਕੰਮ ਆਪਣੀ ਟਾਈਮ ਤੇ ਕਰਕੇ ਦਿੰਦੀ।
ਤੁਸੀਂ ਤਾਂ ਦੋਨਾਂ ਨੇ ਖਵਾਤੇ ਪਰੌਂਠੇ ਮੈਨੂੰ।
ਚੱਲ ਬੇਬੇ, ਜਿਹੜਾ ਤੈਨੂੰ ਪਰੌਂਠੇ ਖਵਾਊਗਾ ਨਾ ਉਹ ਤੋਂ ਖਾ ਲਿਆ ਕਰ, ਨਾਲ ਤਾਂ ਤੈਨੂੰ ਰੋਟੀ ਦਿੰਨੇ ਆ, ਹੋਰ ਤੈਨੂੰ ਕੌਣ ਖਵਾਉਂਦਾ? ਇੰਨਾ ਟਾਈਮ ਹੋ ਗਿਆ ਰੋਟੀਆਂ ਅਸੀਂ ਉਹ ਖਵਾਉਨੇ ਆ।
ਚੱਲ ਭਾਈ ਬਣ ਜੂ ਜਿਹੜਾ ਕੁਛ ਮੇਰੇ ਕਰਮਾਂ 'ਚ ਹੋਇਆ। ਦੇਖ ਲਿਆ ਸੋਨੂੰ ਤਾਂ ਮੈਂ ਦੋਨਾਂ ਨੂੰ ਹੀ ਦੇਖ ਲਿਆ।
ਹਾਂ, ਮੇਰੀ ਗੱਲ ਸੁਣ ਲੈ, ਮਜਬੂਰੀ ਕਿਸੇ ਤੇ ਵੀ ਪੈ ਸਕਦੀ ਆ। ਤੇਰੇ ਕਿਹੜਾ ਭੈਣ ਭਾਈ ਹੈ ਨਹੀਂ? ਜੇ ਮੇਰਾ ਪਿਓ ਬਿਮਾਰ ਹੋ ਗਿਆ, ਮੈਨੂੰ ਪਤਾ ਟੈਨਸ਼ਨ ਕਿੰਨੀ ਹੋਈ ਪਈ ਹੈਗੀ।
ਨਾ ਤੈਨੂੰ ਪਿਓ ਦੀ ਟੈਨਸ਼ਨ ਤਾਂ ਹੋ ਗਈ, ਮੇਰੀ ਟੈਨਸ਼ਨ ਨਹੀਂ ਹੋਈ ਵੀ ਬੁੜੀ ਰੋਟੀ ਕਨੀਓ ਮਰਦੀ ਐ। ਤੈਨੂੰ ਐ ਨਹੀਂ ਯਾਦ ਆਇਆ ਵੀ ਅੱਜ ਤਰੀਕ ਹੈਗੀ ਮਹੀਨੇ ਵਾਲੀ?
ਬੰਦਾ ਭੁੱਲ ਜਾਂਦਾ ਜਦੋਂ ਐਡਾ ਪਹਾੜ ਸਿੱਟਤਾ ਪਰਮਾਤਮਾ ਨੇ। ਮੇਰਾ ਪਿਓ ਤਾਂ ਸਾਹਾਂ ਤੇ ਪਿਆਗਾ।
ਆਹੋ। ਪਿਆ ਸਾਹਾਂ ਤੇ, ਪਿਓ ਦੀ ਤਾਂ ਬਣ ਗਈ ਤੈਨੂੰ।
ਚੱਲ ਠੀਕ ਆ, ਤੂੰ ਤਾਂ ਨਾ ਕਰਦੀ ਹੁੰਦੀ, ਆਈ ਬੋਲਦੀ ਰਹਿੰਦੀ ਆ।
ਦੇਖੀ ਐ ਤੂੰ, ਵੱਡੀ ਆਈ ਐ, ਲੜਨ ਨੂੰ ਤਾਂ ਚੌਹਾਂ ਵਰਗੀ ਐ।
ਕਿੰਨਾ ਕਿੰਨਾ ਰੇਤਾ ਕਰ ਦਿੰਦੇ ਆ ਜਵਾਕ ਜੇ। ਇੱਧਰ ਕਰ ਦਿੰਦੀ ਆਪੇ।
ਨਾ ਮੇਰੀ ਗੱਲ ਸੁਣਨੀ, ਫਿਰ ਤੂੰ ਕਹਿੰਦੀ ਲੜਾਈ ਭਾ ਦੇਖ ਕਿਵੇਂ ਮੇਰੇ ਸਾਹਮਣੇ ਕਰੀ ਜਾਂਦੀ ਆ ਕੂੜਾ ਇੱਧਰ ਆਹ ਲੈਣ ਤੋਂ ਇੱਧਰ ਕਿਉਂ ਟਪਾਉਣੀ ਆ?
ਇੱਧਰ ਕਿੱਧਰ ਟਪਾਇਆ? ਇੱਧਰ ਹੀ ਸੀ ਕੂੜਾ ਲੈਣ ਤੋਂ, ਮੈਂ ਤਾਂ ਉਰਾ ਉਰਾ ਮਾਰੀ ਆ ਝਾੜੂ।
ਲੈ ਮੇਰੇ ਸਾਹਮਣੇ ਇੱਥੇ ਤੱਕ ਤਾਂ ਮਾਰ ਕੇ ਲਿਆਈ ਆ ਤੂੰ, ਇੱਧਰ ਇੱਧਰ ਸੰਭਰਿਆ ਕਰ ਆਪਦਾ। ਨਾਲੇ ਮੇਰੀ ਗੱਲ ਸੁਣ ਲਾ, ਕਿਤੇ ਭੁੱਲ ਨਾ ਜਾਵੀਂ, ਤੈਨੂੰ ਰਸੋਈ ਦੇ ਰੱਖੀ ਹੈ, ਠੀਕ ਆ ਨਾ?
ਇੱਧਰ ਇੱਧਰ
ਮੈਨੂੰ ਤਾਂ ਇੰਨੀ ਜਗ੍ਹਾ ਵੱਧ ਦਿੱਤੀ ਹੋਈ ਹੈ।
ਜੇ ਰਸੋਈ ਦੇ ਰੱਖੀ ਆ ਫੇਰ?
ਫੇਰ ਕੂੜਾ ਤਾਂ ਨਾ ਸਿੱਟ।
ਕੂੜਾ ਕਿੱਥੇ ਸਿੱਟਿਆ ਹੈ? ਮੈਂ ਤਾਂ ਇੱਧਰ,
ਆਹ ਦੇਖ ਕਿਵੇਂ ਰੇਤਾ ਹੂੰਝ ਕੇ ਕਰਿਆ, ਦੇਖ ਆਹ ਨੂੰ ਵੀ ਦੀਂਦਾ।
ਓਹੋ, ਕੂੜਾ ਪਹਿਲੀ ਇੱਧਰ ਇੰਨਾ ਹੀ ਸੀਗਾ, ਜਿਆਦੇ ਗੰਦ ਤਾਂ ਤੁਸੀਂ ਹੀ ਪਾਉਂਦੇ ਹੋ।
ਚੱਲ ਠੀਕ ਆ ਭਾਈ, ਅਸੀਂ ਗੰਦ ਪਾਉਂਦੇ, ਅਸੀਂ ਤਾਂ ਅੱਜ ਆਏ ਆ, ਕੱਲ ਦੇ ਗਈਆਂ ਹੋਈਆਂ ਮਾਵਾਂ ਧੀਆਂ।
ਫਿਰ ਅਸੀਂ ਕਿਹੜਾ ਗਏ ਆ ਤੁਹਾਡੇ ਵਾਲੇ ਪਾਸੇ, ਕੀ ਪਤਾ ਹੁਣ ਕਿਵੇਂ ਇਹੋ ਜਿਹੀ ਝਾੜੂ ਮਾਰਦੀ ਆ ਤੂੰ ਤਾਂ।
ਹਾਂ, ਜਾਂ ਫਿਰ ਚੁੱਪ ਕਰਕੇ ਮੇਰੀ ਗੱਲ ਸੁਣ ਲੈ, ਇੱਕ ਦਿਨ ਮੈਂ ਸੰਭਰ ਲਿਆ ਕਰੂੰ, ਇੱਕ ਦਿਨ ਤੂੰ ਸੰਭਰ ਲਿਆ ਕਰ।
ਮੈਥੋਂ ਕੋਈ ਨਹੀਂ ਤੁਹਾਡਾ ਗੰਦ ਚੱਕਿਆ ਜਾਂਦਾ।
ਜਿਆਦੇ ਹੁਸ਼ਿਆਰ ਬਣਦੀ ਹੈਗੀ, ਲੜਾਈ ਦੀ ਜੜ।
ਪੱਖਾ ਤਾਂ ਬੰਦ ਕਰ ਲਾ ਬਾਹਲੀਏ ਸਿਆਣੀਏ, ਉੱਡ ਉੱਡ ਕੇ ਕੂੜਾ ਮੇਰੇ ਵਾਲੇ ਪਾਸੇ ਆਈ ਜਾਂਦਾ।
ਕਰ ਲੂੰਗੀ। ਆਈ ਜਾਂਦਾ ਤੇਰੇ ਕੰਨੀ। ਇਹਨੂੰ ਐ ਰਹਿੰਦਾਗਾ ਵੀ ਪਤਾ ਨਹੀਂ ਇਹ ਬੋਲਦੀ ਓ ਨਹੀਂ ਹੈਗੀ।
ਬੋਲਦੀ ਤਾਂ ਕਿਉਂ ਨਹੀਂ, ਤੇਰੀ ਤਾਂ ਲੋਤਰੋ ਸਾਨੂੰ ਵੱਧ ਚੱਲਦੀ ਆ।
ਚੱਲਦੀ ਆ ਲੋ।
ਨਾਲੇ ਆਪਦਾ ਇੱਧਰਲੇ ਪਾਸੇ ਕੂੜਾ ਇਕੱਠਾ ਕਰ ਲਈ, ਵਿਹੜੇ 'ਚ ਨਾ ਕੱਢਦੀ ਮੇਰੇ ਵਾਲੇ ਪਾਸੇ।
ਹੁਣ ਆਪਦੇ ਵੇਲੇ ਲੱਗਦਾ ਨਾ ਸੇਕ।
ਠੀਕ।
ਮੈਂ ਤਾਂ ਫੇਰ ਵੀ ਚੁੱਪ ਕਰ ਜਾਨੀ ਵੀ ਚੱਲ ਕੋਈ ਨਹੀਂ।
ਮੈਂ ਤੈਨੂੰ ਕੱਲ ਕੀ ਕਿਹਾ ਸੀ?
ਕੀ ਕਹਿਤਾ ਸੀ ਤੂੰ ਮੈਨੂੰ?
ਬਿਨਾਂ ਗੱਲ ਤੋਂ ਤੂੰ ਗਲ ਪੈਣ ਲੱਗ ਜਾਂਦੀ ਹੈਗੀ।
ਪੈਣ ਲੱਗ ਜਾਂਦੀਆਂ ਗਾਲਾਂ।
ਨਾ 2 ਘੰਟੇ ਪਹਿਲਾਂ ਮੈਂ ਤੈਨੂੰ ਕੀ ਕਿਹਾ ਸੀ? ਬੇਬੇ ਸਾਹਮਣੇ ਮੈਨੂੰ ਬਿਨਾਂ ਗੱਲ ਤੋਂ ਘੜੀਸੀ ਜਾਂਦੀ ਸੀ ਤੂੰ ਗੱਲਾਂ 'ਚ।
ਘੜੀਸੀ ਜਾਂਦੀ ਸੀ ਤੈਨੂੰ, ਬਾਹਲਾ ਬੋਲਦੀ ਆ। ਨਾ ਮੈਂ ਤੈਨੂੰ ਕੀ ਕਿਹਾ ਸੀ? ਗਈ ਤਾਂ ਤੂੰ ਆ ਉੱਥੇ ਵਿੱਚ, ਤੈਨੂੰ ਕਿਹਨੇ ਸੱਦਿਆ ਸੀ ਉੱਥੇ?
ਸੱਦਿਆ ਤਾਂ ਨਹੀਂ ਸੀ, ਜਦੋਂ ਉੱਚੀ ਉੱਚੀ ਬੋਲੀ ਜਾਂਦੀ ਸੀ ਮੈਨੂੰ ਸੁਣਦਾ ਨਹੀਂ, ਮੈਂ ਬਹਿਰੀ ਆਂਗੀ?
ਹੂੰ।
ਮੈਨੂੰ ਸਾਰਾ ਸੁਣੀ ਜਾਂਦਾ ਸੀ ਜੋ ਬੇਬੇ ਨੂੰ ਕਹੀ ਜਾਂਦੀ ਸੀ, ਉਹ ਤੋਂ ਲੈ ਲੈਂਦੀ ਦੂਜੀ ਨੂੰ ਤਾਂ ਰੋਟੀ ਕਿਉਂ ਦੇਵਾਂ ਮੈਂ? ਜਦੋਂ ਮੇਰੀ ਤਰੀਕ ਟਾਈਮ ਪੂਰਾ ਹੋ ਗਿਆ, ਮੈਂ ਕਿਉਂ ਦੇਵਾਂਗੀ ਰੋਟੀ?
ਮੇਰੀ ਗੱਲ ਸੁਣ ਲੈ ਭੈਣੇ, ਦੁੱਖ ਦੇ ਸੁੱਖ ਦੇ ਤੇ ਕਰੀਦਾ ਹੁੰਦਾ ਕੰਮ। ਕਿੱਡੀ ਗੱਲ ਆ ਇੱਕ ਦਿਨ ਰੋਟੀ ਦੇਣ ਦੀ, ਤੇਰੇ ਵੀ ਕਦੇ ਨਾ ਕਦੇ ਕੋਈ ਵਕਤ ਪੈ ਹੀ ਸਕਦਾ, ਭੈਣ ਭਾਈ ਕੋਈ ਬਿਮਾਰ ਹੋ ਜਾਂਦਾ ਹੁੰਦਾ।
ਫਿਰ ਨਾ ਬੰਨਦੀ, ਬੰਨਿਆ ਕਸ ਨੂੰ ਸੀ? ਮਹੀਨਾ ਮਹੀਨਾ ਕਿਉਂ ਕਰਿਆ ਸੀ? ਕਿਉਂ ਕਰਿਆ ਸੀ?
ਮਹੀਨਾ ਮਹੀਨਾ ਨਾ, ਜੇ ਤੂੰ ਅੱਜ ਮੇਰੀ ਗੱਲ ਸੁਣ, ਇੱਕ ਦਿਨ ਰੋਟੀ ਦੇ ਦਿੰਦੀ, ਮੈਂ ਵੀ ਕਦੇ ਤੇਰਾ ਟਾਈਮ ਟਪਾਉਣ ਦੀ, ਕੋਈ ਗੱਲ ਨਹੀਂ।
ਛੇ ਛੇ ਮਹੀਨੇ ਕਰ ਲੈਂਦੀ ਉਦੋਂ ਤੂੰ।
ਹੁਣ ਮੈਂ ਵੀ ਨਹੀਂ ਕਰਵਾਉਂਦੀ।
ਨਾ ਕਰੋ, ਨਾ ਕਰਵਾਈ ਕਿਤੇ ਨੀ।
ਹਾਂ, ਫਿਰ ਤਾਂ ਉਦੋਂ ਕਹਿੰਦੀ ਮੈਨੂੰ ਬੁਖਾਰ ਚੜਿਆ, ਤੇਰੀ ਤਾਈ ਨੂੰ ਕਹਿ ਦੇ, ਉਹ ਕਰਵਾ ਦੂਗੀ ਕੰਮ।
ਕਰਵਾ ਦੂਗੀ ਕੰਮ। ਉਹਨੇ ਨਾਲੇ ਮੈਨੂੰ ਕਿਹਾ ਹੀ ਨਹੀਂ ਵੀ ਰੋਟੀ ਲਾ ਕੇ ਦੇ ਦੇ।
ਹੂੰ,
ਜਦੋਂ ਤੂੰ ਚਾਹ ਨੂੰ ਤਾਂ ਦੇਤਾ, ਰੋਟੀ ਨੂੰ ਤਾਂ ਉਹਨੇ ਮੈਨੂੰ ਕੋਈ ਨਹੀਂ ਕਿਹਾ ਵੀ ਲਾ ਕੇ ਦੇ ਦੇ।
ਨਾ ਚਾਹ ਨੂੰ ਤਾਂ ਜਵਾਬ ਦੇਤਾ ਤੂੰ।
ਉਹ ਤਾਂ ਚੁੱਪ ਕਰਕੇ ਗੁਰਦੁਆਰੇ ਤੁਰ ਗਈ।
ਹਾਂ, ਉਹ ਕਹੂਗੀ ਤੈਨੂੰ। ਤੁਰ ਗਈ ਗੁਰਦੁਆਰੇ। ਨਾਲੇ ਮੇਰੀ ਗੱਲ ਸੁਣ, ਇੱਥੇ ਕੁੜੀ ਬੈਠੀ ਸੀ, ਕੀ ਗੱਲ ਆ? ਜਵਾਕਾਂ ਨੂੰ ਤਾਂ ਨਾ ਆਪਾਂ ਬੈਰ ਪਵਾਈਏ, ਉਹਨਾਂ ਨੂੰ ਤਾਂ ਪਿਆਰ ਨਾਲ ਰਹਿ ਲੈਣ ਦੇ। ਦੋਨੇ ਜਵਾਖੜੀਆਂ ਨੇ ਵਿਚਾਰੀਆਂ, ਕਿੱਡੀ ਕੁ ਗੱਲ ਆ, ਉਹ ਜਵਾਖੜੀ ਬੈਠੀ ਸੀ ਉਰੇ, ਹੈ ਉਹਨੂੰ ਬਾਂਹ ਫੜ ਕੇ ਘੜੀਸ ਕੇ ਲੈ ਗਈ।
ਅਕੇ ਬਿਠਾ ਦਿੰਦੀ, ਕਿਉਂ ਬਿਠਾਵਾਂ ਮੈਂ ਤੇਰੇ ਵਾਲੀ ਕੋਲੇ? ਕਲੇਸਣ ਤਾਂ ਹੈਗੀ ਆ ਤੇਰੇ ਵਰਗੀ, ਬਿੰਦ ਚ ਕੁੱਟ ਧਰਦੀ ਆ ਮੇਰੇ ਵਾਲੀ ਕੁੜੀ ਨੂੰ ਵਿਚਾਰੀ ਨੂੰ।
ਨੀ ਫੇਰ ਕੀ ਹੋ ਗਿਆ ਜੇ ਜਵਾਕੜੀਆਂ ਰਲ ਕੇ ਖੇਡ ਲੈਂਦੀਆਂ ਨੇ, ਹੋਰ ਕੌਣ ਇਹਨਾਂ ਕੋਲੇ ਖੇਡਣ ਵਾਲਾ? ਲੜ ਪੈਂਦੀਆਂ ਨੇ, ਆਪੀ ਬੋਲ ਪੈਂਦੀਆਂ ਨੇ।
ਨਾ ਨਾ ਭਾਈ, ਮੇਰੇ ਤਾਂ ਪਹਿਲੀ ਭੋਰਾ ਭਾਰਾ ਊਈਂ ਕਟਵਾਈ ਜਾਵਾਂ ਮੈਂ ਤੇਰੇ ਵਾਲੀ ਤੋਂ, ਬੋਕੜੀ ਤੋਂ।
ਤੇਰੇ ਨਾਲੋਂ ਜ਼ਿਆਦਾ ਪਿਆਰ ਕਰਦੇ ਆ ਅਸੀਂ, ਤੂੰ ਹੀ ਸਮਝਦੀ ਆ ਬਗਾਨਾ। ਜਾ ਵਗ ਜਾ, ਸੰਭਰ ਲਾ। ਕਿੱਥੋਂ ਕਲੇਸ਼ ਪਾਇਆਗਾ ਕਾਲੇ ਮੂੰਹ ਵਾਲੀ ਨੇ।
ਤੂੰ ਹੋਵੇਂਗੀ ਕਾਲੇ ਮੂੰਹ ਵਾਲੀ।
ਜਿਆਦੇ ਚੰਬਲਦੀ ਆ। ਵਗ ਜਾ ਵਗ ਜਾ, ਨੀ ਮੈਂ ਤਾਂ ਹੋਰ ਨਾ ਕਿਤੇ ਝਾੜੂ ਖਾ ਲਈ।
ਨਾ ਬੋਲਦੀ ਕਿਵੇਂ ਨਹੀਂ, ਮਾਰ ਕੇ ਦੇਖ ਤੂੰ, ਮਾਰ ਮਾਰ, ਤੈਨੂੰ ਮੈਂ ਦੇਵਾਂ ਪਤਾ, ਤੈਨੂੰ ਦੇਵਾਂ ਤੈਨੂੰ ਪਤਾ।
ਸੋਨੂੰ ਕੀ ਹੋ ਗਿਆ ਨੀ, ਕਿਉਂ ਜਲੂਸ ਕੱਢਦੀ ਹੋ?
ਤੂੰ ਹੀ ਆ ਪਵਾੜਿਆਂ ਦੀ ਜੜ ਤਾਂ।
ਕੀ ਗੱਲ ਕੁੜੇ, ਮੈਂ ਕਾਹਤੋਂ ਪਵਾੜਿਆਂ ਦੀ ਜੜਾ?
ਤੂੰ ਹੀ ਤਾਂ ਕਲੇਸ਼ ਪਵਾਇਆਗਾ ਪਹਿਲਾਂ, ਇੰਨਾ ਕੁਛ ਬੋਲ ਕੇ ਹਟੀ ਆ ਮੈਨੂੰ।
ਆ ਬੰਨੇ ਤੁਹਾਡੇ ਮੂਹਰੇ ਹੱਥ, ਮੈਂ ਤਾਂ ਦੋ ਰੋਟੀਆਂ ਦਿੰਨੇ ਹੋ ਤੁਸੀਂ, ਗੁਰਦੁਆਰੇ ਖਾ ਲਿਆ ਕਰੋ ਬਸ।
ਤੂੰ ਐ ਨਾ ਕਹੀਂ ਵੀ ਭਾਈ ਰਲ ਕੇ ਰਿਹਾ ਕਰੋ, ਦੋ ਰੋਟੀਆਂ ਨੇ ਕਹਿੰਦੀ ਗੁਰਦੁਆਰੇ ਖਾ ਲਿਆ ਕਰੂੰ। ਜਾ ਵਗ ਜਾ, ਖਾ ਲਾ।
ਆਹੋ, ਜਲੂਸ ਕਢਵਾਉਣਾ
ਹੋਰ ਫਿਰ
ਹਾਂ, ਜਿੱਥੇ ਸਾਡੀ ਬੇਇੱਜ਼ਤੀ ਪਹਿਲਾਂ ਕਰ ਰੱਖੀ ਆ, ਉੱਥੇ ਹੋਰ ਹੋ ਜੂਗੀ।
ਪਿੰਡ 'ਚ ਕਢਵਾ ਦੀ।
ਪਹਿਲਾਂ ਕਿਹੜਾ ਪਤਾ ਨਹੀਂ ਲੋਕਾਂ ਨੂੰ, ਸਾਰਾ ਪਤਾ ਹੈ।
ਪਤਾਗਾ ਸਾਰਾ। ਚੱਲ ਠੀਕ ਆ, ਵਗ ਜਾ।
ਚੱਲ ਭਾਈ, ਮੈਂ ਹੀ ਮਾੜੀ ਆ, ਜੇ ਮੈਨੂੰ ਪਤਾ ਹੁੰਦਾ ਮੇਰੀ ਲਾਦ ਇਹੀ ਜਿਹੀ ਨਿਕਲੂਗੀ, ਐਦੂ ਤਾਂ ਬੇਲਾਦਾ ਚੰਗਾ ਬੰਦਾ, ਇੱਕ ਦੁੱਖ ਤਾਂ ਹੁੰਦਾ।
ਪਵਾੜੇ ਪਾ ਕੇ ਹੁਣ ਤੁਰ ਗਈ। ਇਹ ਤਾਂ ਊਈਂ ਨੀ ਮਾਨ ਚੜੇਲ ਜੀ।
ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ ਕੁਲਦੀਪ?
ਹਾਂ, ਠੀਕ ਠਾਕ, ਵਧੀਆ। ਹੋਰ ਕਿੱਧਰ ਜਾਇਆ ਚਾਚੀ?
ਮੈਂ ਗੁਰਦੁਆਰੇ ਗਈ ਸੀ ਪੁੱਤ।
ਅੱਛਾ, ਮੈਂ ਤਾਂ ਤੇਰੇ ਲਈ ਵੀ ਆਇਆ ਸੀਗਾ।
ਅੱਛਾ ਅੱਛਾ।
ਹਾਂ, ਉਹ ਬੀਬੀ ਹੋਰਾਂ ਹਜੂਰ ਸਾਹਿਬ ਜਾਣਗੀਆਂ।
ਅੱਛਾ।
ਉਹ ਕਹਿੰਦੀ ਤੇਰੀ ਚਾਚੀ ਨੂੰ ਕਹਿ ਕੇ ਆਈ, ਕਹਿੰਦੀ ਆਈ ਵਾਰ ਕਹਿੰਦੀ ਆ ਜਾਣਾ ਜਾਣਾ।
ਅੱਛਾ, ਜਾਣਾ ਤਾਂ ਹੈਗਾ ਪੁੱਤ ਮੈਂ।
ਹਾਂ, ਕਹਿੰਦੀ ਚੱਲ ਸੀਗੇ ਨਾਲ ਵਗ ਚੱਲੂਗੀ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਮੈਂ ਪੁੱਛ ਲੂੰਗੀ ਘਰੇ।
ਹਾਂ, ਹੋਰ ਵਗ ਜੀ ਕੁਛ ਨਹੀਂ ਹੁੰਦਾ।
ਹਾਂ, ਊਂ ਤਾਂ ਠੀਕ ਹੈ ਤੇਰੀ ਬੇਬੇ?
ਹਾਂ, ਠੀਕ ਆ, ਵਧੀਆ।
ਚੱਲ ਚੰਗੀ ਗੱਲ ਹੈ ਪੁੱਤ।
ਠੀਕ ਹੈ।
ਹਾਂ।
ਹੋਰ ਛੱਡ ਕੇ ਆਵਾਂ ਘਰੇ?
ਨਾ ਕੋਈ ਨਾ ਪੁੱਤ, ਵਗ ਜੂੰਗੀ, ਹੁਣ ਤਾਂ ਥੋੜੀ ਜਿਹੀ ਦੂਰ ਰਹਿ ਗਿਆ, ਮੋੜ ਤੇ ਲਾ ਦਿੰਦੇ ਨੇ ਬੱਸਾਂ ਵਾਲੇ।
ਹੋਰ ਹੋਰ ਬੱਸਾਂ ਵਾਲੇ ਤਾਂ ਹੀ ਕਰਦੇ ਨੇ।
ਹਾਂ, ਤੜਕੇ ਗਈ ਸੀ ਮੈਂ, ਆਖਿਆ ਚੱਲ, ਮੈਂ ਕਿਹਾ ਗੁਰਦੁਆਰੇ ਜਾ ਆਵਾਂ, ਉੱਥੇ ਟਾਈਮ ਲੱਗ ਜਾਂਦਾ ਤੈਨੂੰ ਪਤਾ ਫਿਰ ਗੁਰੂ ਘਰ ਤਾਂ।
ਚਲ ਵਧੀਆ ਕਰ। ਹਾਂ, ਲੱਗ ਜਾਂਦਾ। ਪਿੰਡ ਦੀਆਂ ਬੁੜੀਆਂ ਮਿਲ ਜਾਂਦੀਆਂ ਨੇ।
ਹਾਂ, ਹੋਰ।
ਹੂੰ।
ਬਾਗ ਜੀ ਮਾਸੀ ਫਿਰ ਤੇਰਾ ਨਾਲ ਚਾਚੀ।
ਚੱਲ ਕੋਈ ਗੱਲ ਨਹੀਂ। ਹਾਂ ਨਾ ਕੋਈ ਨਾ, ਕੋਈ ਨਾ ਪੁੱਤ, ਕਰੂੰਗੀ ਰਾਏ ਮੈਂ ਘਰੇ ਹੈ।
ਹਾਂ, ਕਰ ਲਈ ਕੋਈ ਨੀ।
ਹਾਂ, ਦੱਸ ਦੂੰਗੀ ਤੈਨੂੰ।
ਚੰਗਾ।
ਠੀਕ ਹੈ ਪੁੱਤ। ਆ ਮੋਟਰਸਾਈਕਲ ਨਵਾਂ ਲੈ ਲਿਆ ਪੁੱਤ?
ਠੀਕ ਹੈ। ਹਾਂ, ਨਵਾਂ ਲਿਆਂਦਾ ਸੀਗਾ।
ਪਹਿਲਾਂ ਤਾਂ ਪੁਰਾਣਾ ਸੀ ਜਣੋ ਹੈ।
ਹਾਂ, ਉਹ ਵਿੱਚ ਕਟਾਤਾ ਚਾਚੀ।
ਅੱਛਾ, ਚੱਲ ਠੀਕ ਹੈ, ਵਧੀਆ ਪੁੱਤ, ਸਵਾਰੀ ਤਾਂ ਜ਼ਰੂਰ ਚਾਹੀਦੀ ਹੈ।
ਹਾਂ। ਹੋਰ। ਸਹੀ ਗੱਲ ਹੈ।
ਹਾਂ, ਚੰਗਾ ਪੁੱਤ।
ਠੀਕ ਹੈ ਚਾਚੀ।
ਮੇਰੀ ਗੱਲ ਸੁਣਿਓ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਐਤਕੀ ਤਾਂ ਜੀਰੀ ਵਧੀਆ ਹੋ ਜੂ ਆਪਣੀ,
ਹੂੰ। ਹਾਂ ਹਾਂ, ਜੀਰੀ ਵਧੀਆ ਹੋ ਜੂ ਐਤਕੀ।
ਬਾਅਦ ਚ ਰਹਿਣਗੇ 2 ਰੁਪਈਏ,
ਹਾਂ ਹਾਂ, ਆਰਾਮ ਨਾਲ ਬਚਣਗੇ।
ਮੈਨੂੰ ਚੂੜੀਆਂ ਕਰਾ ਕੇ ਦੇ ਦੋਗੇ ਫਿਰ?
ਕਰਾ ਦਾਂਗੇ ਤੈਨੂੰ, ਚੂੜੀਆਂ ਕਰਾ ਲਈ।
ਠੀਕ ਹੈ। ਜਾਈ ਗੁਰਦੁਆਰੇ ਬੇਬੇ?
ਹਾਂ, ਗਿਆ ਹੈ।
ਅੱਛਾ।
ਪੁੱਤ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ ਬੇਬੇ।
ਮੈਨੂੰ ਨਾ ਪੁੱਤ 3000 ਰੁਪਇਆ ਦੇ ਦਿਓ, ਮੈਂ ਹਜੂਰ ਸਾਹਿਬ ਯਾਤਰਾ ਤੇ ਜਾਣਾ ਹੈ। ਤੇਰੀ ਤਾਈ ਹੋਰਾਂ ਨੇ ਸੁਨੇਹਾ ਲਾਇਆ ਸੀ ਕੁਲਦੀਪ ਨੂੰ ਵੀ ਆਪਾਂ ਸੀਗੇ ਨਾਲ ਵਗ ਚੱਲਾਂਗੇ।
ਜਾਣਾ ਹੀ ਆ ਹੁਣ, ਸਾਰਦੀ ਨੀ ਤੀਰਥ ਯਾਤਰਾ ਤੇ ਜਾਏ ਬਗੈਰ। ਉਹ ਤਾਂ ਵਿਹਲੀਆਂ ਨੇ, ਤੁਰੀਆਂ ਫਿਰਦੀਆਂ ਨੇ ਚੱਕ ਕੇ ਝੋਲੇ।
ਹੋਰ ਹੁਣ ਉਹਨਾਂ ਨੂੰ ਤਾਂ ਕੰਮ ਧੰਦਾ ਹੈ ਨਹੀਂ ਕੋਈ, ਚੱਕ ਲੈ ਝੋਲਾ ਇੱਧਰ ਤੁਰ ਗਈਆਂ, ਚੱਕ ਲੈ ਝੋਲਾ ਉੱਧਰ ਤੁਰ ਗਈਆਂ।
ਨਾਲੇ ਇੰਨੇ ਪੈਸੇ ਹੈ ਨਹੀਂ ਬੇਬੇ ਫਾਲਤੂ ਖਰਚ ਕਰਨ ਨੂੰ।
ਇੰਨੇ ਪੈਸੇ ਕਿੱਥੇ ਹੁੰਦੇ ਨੇ ਜੀ, ਮਸਾਂ ਚੱਲਦੀ ਹੈ ਕਬੀਲਦਾਰੀ।
ਸਹੀ ਗੱਲ ਹੈ।
ਬੇਬੇ ਤਾਂ ਜਿਹੜਾ ਕੋਈ ਕੁਛ ਕਹਿ ਦਿੰਦਾ ਉਹਦੇ ਮਗਰ ਲੱਗ ਲੈਂਦੀ ਆ।
ਹੋਰ ਕੀ ਹੈ ਯਾਰ।
ਨੂੰਹਾਂ ਦੀਆਂ ਚੁਗਲੀਆਂ ਕਰਨ ਜਾਂਦੀਆਂ ਨੇ, ਕਿਹੜੀਆਂ ਤੀਰਥ ਯਾਤਰਾ ਤੇ ਜਾਂਦੀਆਂ ਨੇ ਇਹ, ਉੱਥੇ ਬਸ ਉਹਦੀ ਚੁਗਲੀ ਕਰ ਲਈ, ਉਹਦੀ ਚੁਗਲੀ ਕਰ ਲਈ, ਹੋਰ ਕੋਈ ਕੰਮ ਨਹੀਂ ਇਹਨਾਂ ਨੂੰ।
ਹੋਰ ਕੰਮ ਕੀ ਹੈ ਬੁੜੀਆਂ ਦਾ, ਆਹੀ ਕੰਮ ਹੁੰਦਾ, ਚੁਗਲੀਆਂ ਹੀ ਕਰਨੀਆਂ ਹੁੰਦੀਆਂ ਨੇ।
ਨੀ ਭੈਣੇ, ਨੀ ਭੈਣੇ ਗੁਰਮੇਲ ਕੁਰੇ।
ਆ ਜਾ ਚਾਚੀ।
ਆ ਗਈ ਪੁੱਤ। ਤੇਰੀ ਬੇਬੇ ਕਿੱਧਰ ਵਾਗੀ?
ਉਹ ਦਵਾਈ ਜੀ ਲੈਣ ਵਾਗੀ ਚਾਚੀ, ਬਹਿ ਜਾ।
ਅੱਛਾ ਅੱਛਾ, ਕਿੱਥੇ ਗਈ ਆ ਦਵਾਈ ਲੈਣ ਉਹ?
ਹਾਂ, ਇੱਥੇ ਹੀ ਗਈ ਆ ਫਾਫੜੀ।
ਅੱਛਾ,
ਹੋਰ ਉਹ ਕਹਿੰਦੀ ਚੱਲ ਯਾਤਰਾ ਤੇ ਜਾਵਾਂਗੇ ਵੀ ਲਿਆਵਾਂ ਦਵਾਈ ਜੀ ਗੋਡਿਆਂ ਗਾਡਿਆਂ ਤੋਂ।
ਚੱਲ ਵਧੀਆ।
ਹਾਂ, ਕਹਿੰਦੀ ਕਾੜੀ ਜੀ ਰਹੂੰਗੀ।
ਅੱਛਾ ਅੱਛਾ, ਹਾਂ ਠੀਕ ਆ ਪੁੱਤ।
ਹੋਰ ਠੀਕ ਹੈ ਚਾਚੀ? ਪਾਣੀ ਦੇਵਾਂ?
ਨਾ, ਪਾਣੀ ਦੀ ਤਾਂ ਲੋੜ ਨਹੀਂ, ਪੀ ਕੇ ਆਈ।
ਹੋਰ ਚਾਚੀ ਕਿਵੇਂ ਕਰੀਏ ਕੋਈ ਰਾਏ, ਫਿਰ ਜਾਵੇਂਗੀ ਤੂੰ?
ਜਾਣਾ ਤਾਂ ਹੈਗਾ ਸੀ ਪੁੱਤ, ਮੇਰੀ ਨੂੰਹ ਦਾ ਨਾ ਵੱਡੀ ਦਾ ਪਿਓ ਢਿੱਲਾ ਜਿਹਾ, ਉਹਨੇ ਪਤਾ ਲੈਣ ਜਾਣਾ ਗਾ। ਫਿਰ ਤੈਨੂੰ ਪਤਾ ਫਿਰ ਘਰੇ ਕੋਈ ਹੈ ਨਹੀਂ, ਜੇ ਕੋਈ ਮਗਰੋਂ ਇਹੀ ਜਿਹੀ ਗੱਲ ਹੋ ਗਈ ਫਿਰ ਅਗਲਾ ਕਹਿੰਦਾ ਬੁੜੀ ਤੀਰਥਾਂ ਤੇ ਤੁਰੀ ਫਿਰਦੀ ਹੈ।
ਲੈ ਚਾਚੀ, ਇਹ ਕਿਹੜੀ ਗੱਲ ਕਰਤੀ ਤੈਂ? ਜੇ ਤੇਰੀ ਨੂੰਹ ਦਾ ਪਿਓ ਢਿੱਲਾ ਹੈ, ਤਾਂ ਤੇਰੇ ਹੁੰਦੇ ਹੁੰਦੇ ਪਤਾ ਲੈ ਆਵੇ ਉਹ। ਹੈਂ, ਤੂੰ ਹੀ ਬਹਾਨਾ ਲਾਉਂਦੀ ਨੂੰ ਤੈਨੂੰ ਤੋਰਨ ਦੀਆਂ ਮਾਰੀਆਂ। ਮੈਂ ਚੰਗੀ ਤਰ੍ਹਾਂ ਜਾਣਦਾ ਤੇਰੀਆਂ ਨੂੰਹਾਂ ਨੂੰ। ਹੋਰ ਹੁਣ ਨਾ ਤੈਨੂੰ ਤੀਰਥ ਤੇ ਜਾਣਾ ਚੰਗਾ ਨਹੀਂ ਲੱਗਦਾ ਚਾਚੀ?
ਵੇ ਪੁੱਤ, ਤੈਥੋਂ ਕਾਹਦਾ ਉੱਲ ਹੈ? ਮੇਰੀ ਗੱਲ ਸੁਣ, ਮੈਂ ਤੈਨੂੰ ਸਾਰੀ ਗੱਲ ਦੱਸਦੀ ਹਾਂ। ਮੈਂ ਮੰਗਿਆ ਸੀ 3000 ਰੁਪਈਆ ਉਹਨਾਂ ਤੋਂ, ਮੈਂ ਕਿਹਾ ਮੈਂ ਯਾਤਰਾ ਤੇ ਜਾਣਾ ਗਾ।
ਹੂੰ।
ਉਹ ਕਹਿੰਦੇ ਤੂੰ ਤਾਂ ਊਂ ਹੀ ਤੁਰੀ ਫਿਰਦੀ ਆਂ।
ਮੈਨੂੰ ਤਾਂ ਜਾਣ ਹੀ ਨਹੀਂ ਦਿੰਦੇ, ਕਹਿੰਦੇ ਫਾਲਤੂ ਖਰਚਾ ਕਰਨ ਵਾਸਤੇ ਸਾਡੇ ਕੋਲੇ ਪੈਸੇ ਨਹੀਂ ਹੈਗੇ।
ਚੱਲ ਕੋਈ ਗੱਲ ਨਹੀਂ ਚਾਚੀ, ਚੁੱਪ ਕਰ, ਚੁੱਪ ਕਰ, ਤੈਨੂੰ ਮੈਂ ਦੱਸਦਾ ਗੱਲ। ਹੁਣ ਤੂੰ ਤਾਂ ਆਪਦੀ ਹੱਡ ਬੀਤੀ ਸੁਣਾਤੀ, ਹੁਣ ਮੇਰੀ ਵੀ ਸੁਣ ਲੈ। ਮੈਂ ਤੇ ਮੇਰੀ ਮਾਂ ਨੂੰ ਚਾਚੀ ਕਈ ਸਾਲ ਹੋ ਗਏ ਅੱਡ ਹੋਇਆਂ ਨੂੰ। ਮੇਰੇ ਭਰਾ ਤੇ ਭਰਜਾਈ ਨੇ ਕੁਛ ਨਹੀਂ ਦਿੱਤਾ ਸੀ। ਇਹ ਤਾਂ ਗੱਲ ਕਰ, ਮੇਰੀ ਮਾਂ ਪੜ੍ਹੀ ਲਿਖੀ ਤੀ, ਜਵਾਕਾਂ ਨੂੰ ਟਿਊਸ਼ਨ ਪੜ੍ਹਾਉਂਦੀ ਰਹੀ, ਤਾਂ ਕਰਕੇ ਅਸੀਂ ਹੁਣ ਪੈਰਾਂ ਸਿਰ ਹੋਏ ਆ, ਵਧੀਆ ਰੋਟੀ ਖਾਂਦੇ ਹਾਂ ਆਪਦੇ ਘਰੇ, ਠੀਕ ਹੈ। ਹੁਣ ਤਾਂ ਚਾਚੀ ਸੁੱਖ ਨਾਲ ਸੌਖੇ ਹੋਣੀ ਆ, ਹੁਣ ਤਾਂ ਦੇਖ ਮੈਂ ਕਮਾਉਣ ਲੱਗ ਗਿਆ ਹੈਂ, ਵਧੀਆ ਪੈਰਾਂ ਸਿਰ ਹੁਣ ਤਾਂ ਐਵੇਂ ਕਹਿ ਦਈਏ। ਮੇਰੀ ਬੇਬੇ ਦੱਸਦੀ ਹੁੰਦੀ ਤੀ, ਕਹਿੰਦੀ ਤੇਰੀ ਚਾਚੀ ਜਦੋਂ ਆਈ ਆ, ਕਹਿੰਦੀ ਬੜਾ ਹੀ ਸੋਹਣੇ ਕੱਪੜੇ ਸਿਉਂਦੀ ਹੁੰਦੀ ਤੀ। ਮੈਂ ਤੈਨੂੰ ਐਂ ਕਹਿਣਾ ਚਾਚੀ, ਜਿਹੜਾ ਤੇਰਾ ਉਹ ਛੱਡਿਆ ਹੋਇਆ ਕੰਮ ਆ ਨਾ ਜਵਾਨੀ ਪਹਿਰੇ ਦਾ, ਹੁਨਰ ਤਾਂ ਤੇਰੇ ਲਵੇ ਹੈਗਾ, ਦੇਖ ਹੁਣ ਤੂੰ ਕੱਪੜੇ ਸਿਉਣ ਲੱਗ।
ਜਾਣਦੀ ਤਾਂ ਹੈਗੀ ਆ ਪੁੱਤ ਕੁਲਦੀਪ, ਹੁਣ ਤਾਂ ਕਿੱਥੇ ਸਿਉਂਤੇ ਜਾਂਦੇ ਨੇ, ਨਿਗਾਹ ਨੀ ਕੰਮ ਕਰਦੀ।
ਉਹ ਤਾਂ ਤੇਰੀ ਗੱਲ ਠੀਕ ਹੈ ਚਾਚੀ, ਮੰਨਦਾ ਮੈਂ ਤੇਰੀ ਨਿਗਾਹ ਨਹੀਂ ਕੰਮ ਕਰਦੀ ਹੁਣ ਬੁਢਾਪੇ 'ਚ। ਗੱਲ ਕਰ, ਸਿਖਾ ਤਾਂ ਸਕਦੀ ਆ, ਸਿਲਾਈ ਸੈਂਟਰ ਖੋਲ੍ਹ ਲੈ, ਕੁੜੀਆਂ ਨੂੰ ਸਿਖਾ ਦਿਆ ਕਰ, ਵਧੀਆ ਕੰਮ ਚੱਲ ਪਊ।
ਹਾਂ ਪੁੱਤ, ਇਹ ਤਾਂ ਤੇਰੀ ਗੱਲ ਠੀਕ ਹੈ, ਸਿਖਾ ਤਾਂ ਮੈਂ ਸਕਦੀ ਹਾਂ।
ਹਾਂ, ਹੋਰ ਦੱਸ ਚਾਚੀ, ਤੇਰੀ ਮੈਂ ਪਾ ਦੂੰਗਾ ਵੀ ਭਾਈ ਮੇਰੀ ਚਾਚੀ ਤੋਂ ਕੱਪੜੇ ਸਿੱਖਿਓ, ਕੁੜੀਆਂ ਨੂੰ ਕਹਿ ਦੂੰਗਾ ਪਿੰਡ 'ਚ ਜਾਂਦੀ ਆਉਣਾ ਘਰਾਂ 'ਚ।
ਹਾਂ।
ਹਾਂ, ਵੀ ਉਹ ਤੋਂ ਸਿੱਖੋ ਕੱਪੜੇ, ਬਹੁਤ ਸੋਹਣੇ ਸਿਉਂਦੀ ਹੁੰਦੀ ਸੀ ਪਹਿਲਾਂ।
ਠੀਕ ਹੈ ਪੁੱਤ।
ਹੋਰ ਵਧੀਆ ਕੰਮ ਚੱਲ ਪਊ ਚਾਚੀ।
ਚਲੋ ਦੇਖਦੇ ਹਾਂ ਪੁੱਤ ਫਿਰ।
ਹਾਂ, ਨਾਲੇ ਚਾਚੀ ਮੇਰੀ ਗੱਲ ਸੁਣ, ਸਿਲਾਈ ਦਾ ਕੰਮ ਤਾਂ 12 ਮਹੀਨੇ 30 ਦਿਨ ਚੱਲਦਾ ਹੈ, ਹੈਂ। ਕੱਪੜਾ ਲੀੜਾ ਤਾਂ ਅਗਲਾ ਪਾਉਂਦਾ ਹੀ ਹੈ, ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਠੀਕ ਹੈ ਨਾ। ਨਾਲੇ ਚਾਚੀ ਅੱਜ ਕੱਲ੍ਹ ਤਾਂ ਸਿਲਾਈ ਸਿਖਾਉਣ ਵਾਲੇ ਇੰਨੇ ਇੰਨੇ ਪੈਸੇ ਲੈਂਦੇ ਨੇ ਸੈਂਟਰਾਂ ਵਾਲੇ, ਹੈਂ। ਤੇਰਾ ਵਧੀਆ ਟਾਈਮ ਪਾਸ ਹੋਈ ਜਾਊਗਾ, ਤੈਨੂੰ ਹੱਥ ਨਹੀਂ ਅੱਡਣੇ ਪੈਣਗੇ ਤੇਰੇ ਨੂੰਹ ਪੁੱਤ ਅੱਗੇ।
ਹਾਂ ਪੁੱਤ, ਇਹ ਤਾਂ ਤੇਰੀ ਗੱਲ ਠੀਕ ਹੈ, ਹੱਥ ਨਹੀਂ ਅੱਡਣੇ ਪੈਣਗੇ, ਆਪਦਾ ਕੰਮ ਚਲਾਈ, ਠੀਕ ਹੈ ਫਿਰ।
ਹਾਂ, ਹੋਰ ਹੁਣ।
ਚੱਲ ਐਂ ਕਰੀ ਪੁੱਤ ਕੁਲਦੀਪ, ਨਾਲੇ ਤਾਂ ਤੂੰ ਕਹਿ ਦੀ, ਨਾਲੇ ਮੈਂ ਗੁਰਦੁਆਰੇ ਜਾਂਦੀ ਹੁੰਦੀ ਆ, ਉੱਥੇ ਬਥੇਰੀਆਂ ਬੁੱਢੀਆਂ ਹੁੰਦੀਆਂ ਨੇ, ਨਾਲੇ ਮੈਂ ਉਹਨਾਂ ਨੂੰ ਕਿਹਾ।
ਹਾਂ ਹਾਂ ਚਾਚੀ, ਕੋਈ ਗੱਲ ਨਹੀਂ, ਤੂੰ ਇਹ ਕੰਮ ਦੀ ਸੋਚ ਨਾ ਕਰ, ਮੈਂ ਬਥੇਰੀਆਂ ਕੁੜੀਆਂ ਇਕੱਠੀਆਂ ਕਰ ਦੂੰ।
ਬਸ ਠੀਕ ਹੈ ਪੁੱਤ।
ਹਾਂ,
ਚੰਗਾ, ਤੇਰੀ ਬੇਬੇ ਨੂੰ ਸੁਨੇਹਾ ਲਾ ਦੀ ਹੈਂ ਵੀ ਚਾਚੀ ਤੋਂ ਨਹੀਂ ਆਇਆ।
ਕੋਈ ਗੱਲ ਨਹੀਂ, ਲਾ ਦੂੰਗਾ। ਨਾ ਨਾ, ਕੋਈ ਨਾ ਚਾਚੀ। ਚਾਚੀ ਚਾਹ ਬਣਾ ਦੇਣਾ ਘੁੱਟ।
ਬਸ ਪੁੱਤ ਜਾਂਦਾ।
ਠੀਕ ਹੈ।
ਬੇਬੇ ਕਿਹਦੇ ਨਾਲ ਬੋਲੀ ਜਾਂਦੀ ਆ ਬਾਹਰੇ? ਦੇਖਾਂ ਤਾਂ ਸਹੀ। ਕਿਹਦੇ ਨਾਲ ਬੋਲੀ ਜਾਂਦੀ ਸੀ ਬੇਬੇ?
ਇਹ ਤਾਂ ਕੁੜੀਆਂ ਸੀ ਪਿੰਡ ਚੋਂ।
ਕੁੜੀਆਂ ਕੀ ਕਰਨ ਆਈਆਂ ਸੀ?
ਉਹ ਉਹਨਾਂ ਨੂੰ ਸਿਲਾਈ ਸਿਖਾਉਣ ਲੱਗਣਾ।
ਸਿਲਾਈ?
ਹਾਂ।
ਮੈਂ ਕਰਦੀ ਹਾਂ ਜਸਪ੍ਰੀਤ ਨਾਲ ਗੱਲ। ਹੈਂ ਜਸਪ੍ਰੀਤ ਭੈਣੇ, ਆ ਬੇਬੇ ਦੇ ਦੇਖ ਲੈ ਚੱਜ ਕੀ ਕਰਦੀ ਫਿਰਦੀ ਆ।
ਕੀ ਹੋ ਗਿਆ?
ਕਹਿੰਦੀ ਮੈਂ ਸਿਲਾਈ ਸੈਂਟਰ ਖੋਲਦੀ ਆ ਪਿੰਡ 'ਚ। ਆਪਣਾ ਤਾਂ ਜਲੂਸ ਕੱਢ ਦੂਗੀ, ਆਪਾਂ ਤਾਂ ਬੋਲਣ ਜੋਗੇ ਨਹੀਂ ਰਹਿਣੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ ਲੋਕ।
ਅੱਛਾ, ਮੂੰਹ ਦਿਖਾਉਣ ਜੋਗੇ ਨੀ ਰਹਿਣੇ ਆਪਾਂ ਤਾਂ ਕਿਸੇ ਨੂੰ।
ਹਾਂ,
ਇਹ ਤਾਂ ਕੰਮ ਲੋਟ ਆਉਣਾ ਨਹੀਂ ਭੈਣੇ, ਮੈਂ ਕਰਦੀ ਆਂ ਲਾਡੀ ਨਾਲ ਗੱਲ, ਤੂੰ ਕਰ ਬਿੰਦਰ ਬਾਈ ਨਾਲ ਗੱਲ।
ਮੈਂ ਕਰਦੀ ਆਂ ਬਿੰਦਰ ਨੂੰ ਫੋਨ।
ਹੋਰ ਹੁਣ ਇਹ ਤਾਂ ਜਲੂਸ ਨਿਕਲ ਜੂ ਆਪਣਾ ਤਾਂ ਜਮੀ। ਅਗਲਾ ਕਹੂ ਬੁੜੀ ਤੋਂ ਕੰਮ ਕਰਾਉਂਦੇ।
ਨਾ ਮੇਰੀ ਗੱਲ ਸੁਣ ਲਾਡੀ, ਤੁਹਾਨੂੰ ਕੀ ਲੋੜ ਪਈ ਸੀ ਬਿੰਦਰ ਨੂੰ ਫੋਨ ਕਰਨ ਦੀ?
ਬੇਬੇ, ਮੈਂ ਕਰਿਆ ਬਿੰਦਰ ਨੂੰ ਫੋਨ, ਤੂੰ ਸਾਡਾ ਜਮੀ ਜਲੂਸ ਕਢਾਏਂਗੀ। ਜੇ ਤੂੰ ਇਹ ਕੰਮ ਕਰਨਾ ਨਾ, ਆਪਦਾ ਘਰ ਛੱਡ ਕੇ ਵਗ ਜਾ, ਕਿਤੇ ਹੋਰ ਜਾ ਕੇ ਤੋਰ ਲਈ ਕੰਮ। ਇਹ ਘਰ 'ਚ ਤੈਨੂੰ ਰਹਿਣ ਦੀ ਕੋਈ ਲੋੜ ਨਹੀਂ।
ਅੱਛਾ, ਤੁਸੀਂ ਤਾਂ ਆਪਦੇ ਮਨ ਦੀਆਂ ਸੁਣਾਤੀਆਂ, ਹੁਣ ਮੇਰੀ ਵੀ ਸੁਣ ਲਓ। ਇਹ ਘਰ ਛੱਡ ਕੇ ਮੈਂ ਨਹੀਂ ਜਾਂਦੀ, ਤੁਸੀਂ ਜਾਓਗੇ, ਕਿਉਂਕਿ ਇਹ ਘਰ ਮੇਰੇ ਨਾਂ ਤੇ ਹੈ। ਇਹੋ ਜਿਹੇ ਖੁਦਗਰਜ਼ ਨੂੰਹਾਂ ਪੁੱਤਾਂ ਨੂੰ ਮੈਂ ਨਹੀਂ ਇਸ ਘਰ 'ਚ ਰੱਖ ਸਕਦੀ। ਤੁਸੀਂ ਤਾਂ ਮੇਰੇ ਸਿਰ ਤੇ ਚੜ ਗਏ। ਕੀ ਹੋ ਗਿਆ ਜੇ ਮੇਰੇ ਨਾਂ ਤੁਹਾਡੇ ਪਿਓ ਨੇ ਜ਼ਮੀਨ ਨਹੀਂ ਕਰਵਾਈ? ਘਰ ਤਾਂ ਮੇਰੇ ਨਾਂ ਕਰਵਾਇਆ ਸੀ। ਇਸ ਘਰ ਦਾ ਮੈਂ ਸੋਤੋਂ ਕਿਰਾਇਆ ਵੀ ਲੈ ਸਕਦੀ ਹਾਂ। ਮੈਂ ਤਾਂ ਸੋਚਦੀ ਸੀ ਵੀ ਚੱਲ ਕੋਈ ਗੱਲ ਨਹੀਂ, ਮੇਰੇ ਨੂੰਹ ਪੁੱਤ ਨੇ। ਤੁਸੀਂ ਤਾਂ ਮੇਰੇ ਤੇ ਅਤਿਆਚਾਰ ਹੀ ਕਰਦੇ ਆਉਂਦੇ ਹੋ। ਤੁਸੀਂ ਮੇਰੇ ਕੀ ਲੱਗਦੇ ਹੋ? ਨਿਕਲ ਜਾਓ ਮੇਰੇ ਘਰੋਂ। ਸਲਾਈ ਸਿਖਾਉਣ ਤੋਂ ਨਹੀਂ ਤੁਸੀਂ ਮੈਨੂੰ ਰੋਕ ਸਕਦੇ। ਜੇ ਤਾਂ ਬੰਦਿਆਂ ਵਾਂਗੂ ਰਹਿਣਾ ਤਾਂ ਤਾਂ ਰਹੋ, ਨਹੀਂ ਡੰਡੀ ਰਗੜੋ। ਦਿੱਤਾ ਹੋਇਆ ਤੁਹਾਨੂੰ ਇੱਕ ਇੱਕ ਕਮਰਾ।
ਨਹੀਂ ਸੱਚ, ਤੈਨੂੰ ਇੱਕ ਗੱਲ ਹੋਰ ਦੱਸਾਂ, ਜਿਹੜੀ ਆਪਣੇ ਵਾਲੀ ਚਰਨਜੀਤ ਨੀ, ਉਹ ਸਾਰੀ ਸਿਲਾਈ ਕਢਾਈ ਜਾਣਦੀ ਆ।
ਹੂੰ। ਹਾਂ।
ਉਹਦੇ ਨਾਲ ਸਾਂਝੀ ਖੋਲੀ ਆ ਬੁਟੀਕ।
ਲੈ ਤੈਨੂੰ ਪਤਾ ਹੀ ਨਹੀਂ, ਰੋਜ਼ ਤਾਂ ਚਰਨਜੀਤ ਸਕੂਟਰੀ ਤੇ ਲੈ ਕੇ ਜਾਂਦੀ ਆ ਬੇਬੇ ਨੂੰ। ਹੁਣ ਤਾਂ ਬੇਬੇ ਨੂੰ ਪਿੰਡ 'ਚ ਸਿਲਾਈ ਸੈਂਟਰ ਵਾਲੀ ਬੀਬੀ ਕਹਿਣ ਲੱਗ ਗਏ। ਆਪਾਂ ਕਦੇ ਚੱਜ ਨਾਲ ਬੋਲੀਆਂ ਨਹੀਂ ਬੇਬੇ ਨਾਲ। ਚਲੋ ਭਾਈ, ਹੁਣ ਪਛਤਾਏ ਕੀ ਬਣਦਾ ਜਦੋਂ ਚਿੜੀਆ ਚੁੱਗ ਗਈ ਖੇਤ, ਹਨਾ।
ਬੇਬੇ ਤਾਂ ਆਪਣੇ ਮੂੰਹ ਤੇ ਕਰਾਰੀ ਚਪੇੜ ਮਾਰ ਗਈ।
ਹਾਂ ਹੋਰ, ਹੁਣ ਚਪੇੜ ਤਾਂ ਵੱਜਣੀ ਸੀ ਜਦੋਂ ਆਪਾਂ ਗਲਤੀਆਂ ਨਹੀਂ ਕੀਤੀਆਂ। ਚਲੋ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ। ਤੁਸੀਂ ਜੁੜੇ ਹੋ ਸਾਂਝੇ ਪਰਿਵਾਰ ਦੇ ਨਾਲ। ਹੁਣ ਵਾਰੀ ਹੈ ਕਮੈਂਟ ਕਰਨ ਵਾਲੇ ਵੀਰਾਂ ਦੀ।
ਪ੍ਰਤਿਮਾ ਜੋਲੀ, ਗੁਰਮੇਲ ਧਾਲੀਵਾਲ ਭਾਦੜੇ ਤੋਂ, ਜਸ਼ਨਪ੍ਰੀਤ ਕੌਰ, ਦੇਵਰਾਜ ਜਿੰਦਲ, ਸੁਖਪ੍ਰੀਤ ਕੌਰ ਕਾਬਲਵਾਲਾ ਫਰੀਦਕੋਟ ਤੋਂ, ਭੁਪਿੰਦਰ ਕੌਰ ਤਰਨਤਾਰਨ, ਨਵਤੇਜ ਬਰਾੜ, ਸਾਜਿਦ ਕਾਮਰੇਡ, ਰਵੀ ਸਹੋਤਾ ਜੱਸੀ ਲੁਧਿਆਣੇ ਤੋਂ, ਜਸਪਾਲ ਕੌਰ ਮਲੇਰਕੋਟਲਾ, ਹਰਨੇਕ ਸਿੰਘ, ਰੇਖਾ ਬਰਨਾਲੇ ਤੋਂ, ਦੀਪ ਧਾਲੀਵਾਲ, ਮੱਖਣ ਸਿੰਘ ਮਲੇਰਕੋਟਲਾ, ਊਸ਼ਾ ਫਰੀਦਾਬਾਦ ਤੋਂ, ਹਰਬੰਸ ਸਿੰਘ, ਸਵਰਨਜੀਤ ਕੌਰ, ਨਿਰਮਲ ਕੌਰ, ਦਲਜੀਤ ਕੌਰ, ਸੁਖਵਿੰਦਰ ਸਿੰਘ ਧਾਲੀਵਾਲ, ਸੋਨੂੰ ਬੜਭਾਗਾ ਹੁਸ਼ਿਆਰਪੁਰ, ਮਲਕੀਤ ਸਿੰਘ, ਕੇਵਲ ਸਿੰਘ, ਬਲਰਾਜ ਸਿੰਘ, ਰੁਪਿੰਦਰ ਸ਼ੇਰਗਿੱਲ, ਤਰਨ ਕੁਠਾਲੇ ਤੋਂ, ਨਵੀ ਭੁੱਲਰ, ਸ਼ਵੇਤਾ ਸ਼ਰਮਾ, ਮਨੀਸ਼ਾ ਮਲਹੋਤਰਾ, ਗੁਲਾਬ ਕੌਰ, ਸਮਰ ਭੁੱਲਰ, ਤ੍ਰਿਪਤ ਕੌਰ, ਦਿਲਦੀਪ ਢਿੱਲੋਂ, ਸਤਪਾਲ ਸ਼ਰਮਾ ਅਲੀਸ਼ੇਰ, ਕਮਲਜੀਤ ਮੂਸਾਪੁਰ, ਮੀਨੂ ਜੈਨ, ਨਾਜੀਆ ਪਾਕਿਸਤਾਨ, ਸਵਰਨ ਸਿੰਘ ਭਾਟੀਆ, ਹਰਜੀਤ ਸਮਰਾਲੇ ਤੋਂ, ਰਾਜ ਕੌਰ, ਮੇਜਰ ਸਿੰਘ, ਪ੍ਰੀਤਮ ਸਿੰਘ, ਮਧੂ ਸਬਰਵਾਲ, ਪ੍ਰਵਾਸ ਸ਼ਾਹ, ਸਿਮਰਨ ਸਿੰਘ, ਹਰਮਨ ਬਰਾੜ ਮੁਕਤਸਰ ਸਾਹਿਬ।
ਬਹੁਤ ਬਹੁਤ ਧੰਨਵਾਦ ਸਾਰੇ ਵੀਰ ਭਰਾਵਾਂ ਦਾ। ਜੁੜੇ ਰਹੋ ਇਸੇ ਤਰ੍ਹਾਂ ਸਾਂਝੇ ਪਰਿਵਾਰ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।
ਧੰਨਵਾਦ।